ਅਸੀਂ ਇਸ ਟਾਈਮ ਮੌਜੂਦ ਆ ਬਾਬਾ ਜੀ ਦੀ ਉਹ ਜਗ੍ਹਾ ਤੇ ਜਿੱਥੇ ਆ ਕੇ ਲੋਕ ਗੁੱਗਾ ਮਾੜੀ ਮੰਦਿਰ ਪਿੰਡ ਛਪਾਰ, ਜਿੱਥੇ ਤੁਸੀਂ ਦੇਖ ਸਕਦੇ ਹੋ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਅ, ਕਣਕ ਕੱਢਣ ਲੱਗੇ ਹੋਏ ਨੇ। ਕਾਫੀ ਜਿਹੜਾ ਵੱਡਾ ਜਿਹੜਾ ਉਹਦਾ ਕਣਕ ਦਾ ਢੇਰ ਲੱਗਿਆ ਹੋਇਆ, ਜਿਹੜੇ ਕਿ ਲੋਕ ਆ ਕੇ ਇੱਥੇ ਦੂਰ ਦੁਰੇਡੇ ਤੋਂ ਆ ਕੇ ਕਣਕ ਕੱਢਦੇ ਨੇ। ਦੇਖੋ, ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚ ਪਹੁੰਚ ਰਹੇ ਹਨ। ਅੱਜ ਮੇਲੇ ਦੇ ਦੂਸਰੇ ਦਿਨ ਦੇਖ ਸਕਦੇ ਹੋ ਤੁਸੀਂ, ਜਿਹੜੀ ਸੰਗਤ ਆ ਬਹੁਤ ਹੀ ਦੂਰੋਂ ਦੂਰੋਂ ਆ ਕੇ ਇੱਥੇ ਮਿੱਟੀ ਕੱਢਦੀ ਹੈ ਤੇ ਬਾਬਾ ਜੀ ਦੇ ਮੱਥਾ ਟੇਕਦੀ ਹੈ। ਦੇਖੋ, ਕਿੰਨੀਆਂ ਕਾਫੀ ਵੱਡੀਆਂ ਜਿਹੜੀਆਂ ਨੇ ਲਾਈਨਾਂ ਲੱਗੀਆਂ ਹੋਈਆਂ ਨੇ। ਤੇ ਇੱਧਰ ਵੀ ਤੁਸੀਂ ਦਿਖਾ, ਛਪਾਰ ਪਿੰਡ ਦੀ ਜਿਹੜੀ ਗੁੱਗਾ ਮਾੜੀ ਦੀ ਜਗ੍ਹਾ ਵਾ, ਉਹ ਜਗ੍ਹਾ ਦੇ ਬਿਲਕੁਲ ਬੈਕ ਸਾਈਡ ਤੇ ਖੜੇ ਆ। ਤੁਸੀਂ ਦੇਖ ਸਕਦੇ ਹੋ ਜਿਹੜੀ ਉਹ ਜਗ੍ਹਾ ਵਾ, ਬਹੁਤ ਹੀ ਜਿਹੜੀ ਅਲੀਸਨ ਜਗ੍ਹਾ ਬਣਾਈ ਗਈ ਆ ਬਾਬਾ ਜੀ ਦੀ। ਕਾਫੀ ਦੂਰ ਦੂਰ ਦੀ ਜਿਹੜੀ ਸੰਗਤ ਇੱਥੇ ਆਉਂਦੀ ਆ। ਅਸੀਂ ਬਿਲਕੁਲ ਉਸ ਜਗ੍ਹਾ ਦੀ ਬੈਕ ਸਾਈਡ ਤੇ ਆ। ਅਸੀਂ ਜਿੱਥੇ ਤੁਹਾਨੂੰ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਕਰਾਇਆ, ਉੱਥੇ ਹੀ ਇੱਥੋਂ ਦੇ ਜਿਹੜੇ ਨਗਰ ਨਿਵਾਸੀ ਨੇ ਉਹ ਇੱਥੋਂ ਦੀਆਂ ਸਹੂਲਤਾਂ ਬਾਰੇ ਵੀ ਜਾਣੂ ਕਰਾਇਆ ਵੀ ਕਿਵੇਂ ਇੱਥੇ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਕਿਹੋ ਜਿਹੇ ਲੰਗਰਾਂ ਦੇ ਪ੍ਰਬੰਧ ਨੇ ਤੇ ਕਿਹੋ ਜਿਹੇ ਇੱਥੇ ਅ, ਪ੍ਰਸ਼ਾਸਨ ਦੇ ਪ੍ਰਬੰਧ ਨੇ। ਅਸੀਂ ਇਸ ਟਾਈਮ ਮੌਜੂਦ ਆ ਉਹ ਛਪਾਰ ਦੀ ਜਗ੍ਹਾ ਤੇ ਜਿੱਥੇ ਕਿ ਤੁਸੀਂ ਦੇਖਿਆ ਵੀ ਜਿਹੜਾ ਮੇਲਾ ਵਾ ਬਹੁਤ ਜ਼ਿਆਦਾ ਭਰਿਆ ਹੋਇਆ ਵਾ। ਉਹ ਜਗ੍ਹਾ ਤੇ ਮੌਜੂਦ ਆ ਜੀ ਜਿੱਥੇ ਕਿ ਲੋਕ ਦੂਰੋਂ ਦੂਰੋਂ ਆ ਕੇ ਮਿੱਟੀ ਕੱਢਦੇ ਨੇ ਤੇ ਉੱਥੇ ਬਾਬਾ ਜੀ ਦੀ ਜਗ੍ਹਾ ਤੇ ਮੱਥਾ ਵੀ ਟੇਕਦੇ ਨੇ। ਤੇ ਸਾਡੇ ਕੋਲ ਇੱਥੋਂ ਦੇ ਪ੍ਰਬੰਧਕ ਮੌਜੂਦ ਨੇ, ਆਪਾਂ ਉਹਨਾਂ ਤੋਂ ਇਸ ਮੇਲੇ ਦੇ ਇਤਿਹਾਸ ਬਾਰੇ ਪਤਾ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਧਰਮਿੰਦਰ ਕੁਮਾਰ।
ਤੁਸੀਂ ਵੀ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਮੈਂਬਰ ਹੋ ਤੇ ਜਿਹੜਾ ਬਾਬਾ ਜੀ ਦਾ ਇਤਿਹਾਸ ਆ, ਲੋਕ ਦੂਰੋਂ ਦੂਰੋਂ ਆਉਂਦੇ ਨੇ ਇੱਥੇ ਮੱਥਾ ਟੇਕਣ, ਦੇਸਾਂ ਵਿਦੇਸਾਂ ਦੀ ਸੰਗਤ ਆਉਂਦੀ ਹੈ। ਕੀ ਬਾਬਾ ਜੀ ਦਾ ਇਤਿਹਾਸ ਆ ਇਹ ਦੱਸੋ।
ਉਹਦੇ ਜੀ ਇਸ ਦੇ ਇਤਿਹਾਸ ਹੈ, ਇਹ ਤਕਰੀਬਨ ਚੌਦਾਂ ਸੌ ਅੱਸੀ ਈਸਵੀ ਦੇ ਵਿੱਚ ਸਿੱਧ ਸੁਲੱਖਣ ਸੇਖੋਂ ਦੇ ਘਰ ਬ- ਬਾਬਾ ਜੀ ਦਾ ਜਨਮ ਹੋਇਆ ਸੀਗਾ, ਸੇਖੋਂ ਗੋਤ ਜ਼ਿਮੀਂਦਾਰ ਦੇ ਘਰ, ਉਹਦੇ ਛਪਾਰ ਦੇ ਵਿੱਚ।
ਪਿੰਡ ਛਪਾਰ ਚ।
ਉਹਦੇ ਨਾਲ ਇੱਕ ਸੱਪ ਨੇ ਜਨਮ ਲਿਆ ਸੀਗਾ।
ਦੋ ਬੱਚੇ ਪੈਦਾ ਹੋਏ ਸੀ।
ਬੱਚੇ ਪੈਦਾ ਹੋਏ ਜਿਹਦੇ 'ਚ ਇੱਕ ਬਾਬਾ ਸਿੱਧ ਸੁਲੱਖਣ ਜੀ ਸੀਗੇ, ਉਹਦੇ ਨਾਲ ਸੀਗੇ ਇੱਕ ਬਾਬਾ ਸੱਪ ਸੀ, ਜਿਹਨੂੰ ਆਪਾਂ ਗੁੱਗਾ ਬਾਬਾ ਜੀ ਨਾਂ ਦੇ ਨਾਲ ਜਾਣਦੇ।
ਹਾਂਜੀ, ਇੱਕ ਜਾਣੀ ਇਨਸ- ਬੱਚਾ ਸੀ, ਇਨਸਾਨ ਸੀ, ਇੱਕ ਸੱਪ ਸੀ।
ਇੱਕ ਸੱਪ ਸੀਗਾ।
ਠੀਕ ਹੈ ਜੀ।
ਉਹ ਜਿਸ ਵਕਤ ਪੁਰਾਣੇ ਜ਼ਮਾਨੇ ਦੇ ਵਿੱਚ ਜਨਾਨੀਆਂ ਕੰਮ ਕਰਦੀਆਂ, ਖੇਤਾਂ 'ਚ ਕੰਮ ਕਰਦੀਆਂ ਸੀਗੀਆਂ, ਉਹ ਆਪਣੇ ਬੱਚੇ ਨੂੰ ਨਾਲ ਲੈ ਕੇ ਜਾਂਦੀਆਂ ਸੀ ਖੇਤਾਂ 'ਚ।
ਹਾਂਜੀ
ਉਹ ਬੱਚੇ ਨੂੰ ਜਦੋਂ ਬੱਚੇ ਨੂੰ ਜਦੋਂ ਆਪਣੇ ਖੇਤਾਂ 'ਚ ਪਾਉਂਦੇ ਸੀਗੇ ਤਾਂ ਬਾਬਾ ਜੀ ਉਹਨੂੰ ਫਣ ਦੇ ਨਾਲ ਛਾਂ ਕਰਦੇ ਸੀਗੇ। ਜਿਹੜਾ ਉਹਦਾ ਬ੍ਰਦਰ ਸੀ, ਭਾਈ ਸੀ ਉਹਦਾ ਸੱਪ, ਉਹਨੂੰ ਫਣ ਦੇ ਨਾਲ ਛਾਂ ਕਰਦਾ ਹੁੰਦਾ ਸੀ, ਇਹ ਧੁੱਪ ਆਉਂਦੀ ਸੀ।
ਹਾਂਜੀ ਹਾਂਜੀ
ਕੋਈ ਰਾਹੀ ਲੰਘੇ ਜਾਂਦੇ ਸੀਗੇ ਤੇ ਉਹਨਾਂ ਨੇ ਉਸ ਸੱਪ ਨੂੰ ਦੇਖਿਆ ਵੀ ਬੱਚੇ ਨੂੰ ਡਸ ਦੇਗਾ, ਤੇ ਉਹ ਬੱਚੇ ਨੂੰ ਸ- ਉਹ- ਉਹਨਾਂ ਨੇ ਰਾਹੀਆਂ ਨੇ ਮ- ਅਹ ਸੱਪ ਨੂੰ ਮਾਰ ਦਿੱਤਾ, ਜਿਸ ਦੇ ਨਾਲ ਸੱਪ ਦੇ ਮਰਨ ਨਾਲ ਨਾਲ ਹੀ ਉਹ ਬੱਚੇ ਦੇ ਪ੍ਰਾਣ ਪੂਰੇ ਹੋ ਗਏ ਆ।
ਅੱਛਾ ਜੀ, ਅੱਛਾ ਜੀ,
ਫਿਰ ਉਸ ਤੋਂ ਬਾਅਦ ਇੱਥੇ ਆਵਾਜ਼ ਆਈ ਕਿ ਸਾਡੇ ਜਿਉਣੇ ਨਾਂ ਦੀ ਮੈ- ਮੈੜੀ ਬਣਾਈ ਜਾਵੇ, ਜੋ ਲੋਕ ਸੁੱਖ ਸੁੱਖੇਗਾ ਉਹਦੀ ਸੁੱਖ ਵੱਲ ਆਏਗੀ ਜੀ।
ਠੀਕ ਹੈ ਜੀ। ਕਿੰਨੇ ਸੌ ਸਾਲ ਪਹਿਲਾਂ ਦੀ ਗੱਲ ਹੈ?
ਇਹ ਤਕਰੀਬਨ ਚਾਰ ਸੌ ਸਾਲ ਪਹਿਲਾਂ ਦੀ ਗੱਲ ਹੈ।
ਚਾਰ ਸੌ ਸਾਲ ਪਹਿਲਾਂ ਦੀ ਗੱਲ ਆ। ਪਿੰਡ ਛਪਾਰ ਦੇ ਵਿੱਚ ਇੱਕ ਘਰ ਦੇ ਵਿੱਚ ਦੋ ਬੱਚੇ ਪੈਦਾ ਹੋਏ ਸੀ, ਇੱਕ ਇਨਸਾਨ ਸੀ ਤੇ ਇੱਕ ਜਾਨਵਰ ਸੱਪ ਸੀ। ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਇੱਕ ਉਹ ਜਿਹੜਾ ਸੱਪ ਸੀ ਉਹਨੂੰ ਲੋਕ ਮਾਰ ਦਿੰਦੇ ਨੇ ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇੱਥੇ ਬਾਕ ਹੋਏ ਸੀ ਵੀ ਇਸ ਜਗ੍ਹਾ ਤੇ ਆ ਕੇ ਜਿਹੜਾ ਵੀ ਕੋਈ ਮਿੱਟੀ ਕੱਢੂਗਾ
ਉਹਦੀ ਹਰ ਸੁੱਖ ਪੂਰੀ ਹੋਏਗੀ। ਜਿਵੇਂ ਕਿਸੇ ਦੇ ਸੱਪ ਦੀ ਮਿੱਟੀ ਲੱਗ ਜਾਂਦੀ ਹੈ ਜਾਂ ਸੱਪ ਮੂੰਹ ਜਾਂ ਲਾ ਜਾਂਦਾ, ਇੱਥੇ ਚੌਂਕੀਆਂ ਭਰਦੇ ਆ ਕੇ ਬਾਬੇ ਦਾ ਹੋਮ ਦਿੰਦੇ ਆ, ਉਹ ਬਿਲਕੁਲ ਚੰਦਨ ਬਣ ਕੇ ਹੋ ਕੇ ਜਾਂਦੇ ਆ।
ਕਿੰਨੇ ਦਿਨ ਚੱਲਦਾ ਮੇਲਾ ਇਹ?
ਇਹ ਮੇਲਾ ਜੀ ਤਕਰੀਬਨ ਚੱਲਦਾ ਤਾਂ ਸੱਤ ਅੱਠ ਦਿਨ ਆ, ਲੇਕਿਨ ਜਿਹੜਾ ਸਰਕਾਰੀ ਆ ਉਹ ਛੇ ਦਿਨ ਸਾਡਾ ਸਾਂਝਾ ਕੀਤਾ ਹੁੰਦਾ ਵਾ।
ਹਾਂਜੀ,
ਉਸ ਤੋਂ ਬਾਅਦ ਜਿੰਨੇ ਸਾਡੇ ਮੰਦਰ ਪ੍ਰਬੰਧਕ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉਹ ਆਪਣੀ ਆਪਣੀ ਡਿਊਟੀਆਂ ਲਾਉਂਦੇ ਹੈਗੇ ਆ।
ਠੀਕ ਹੈ ਜੀ। ਇੱਥੇ ਮੇਲੇ ਤੇ ਪ੍ਰਬੰਧ ਕਿਹੋ ਜਿਹੇ ਹੁੰਦੇ ਨੇ ਜੀ?
ਮੇਲੇ ਦੇ ਪ੍ਰਬੰਧ ਬਹੁਤ ਵਧੀਆ ਜੀ। ਜਿਹੜੇ ਸਾਡੇ ਮੇਨ ਮੂਹਰੇ ਆਗੂ ਨੇਗੇ, ਸਾਡੇ ਹੈਪੀ ਬਾਬਾ ਜੀ ਨੇ, ਮੇਰੇ ਉਹ ਪੋਤੇ ਤੋਂ ਲੱਗਦੇ ਹੈਗੇ ਆ, ਤੇ ਉਹਨਾਂ ਦਾ ਸਾਰੀ ਦੇਖ ਰੇਖ ਦੇ ਵਿੱਚ ਉਹਨਾਂ ਨੂੰ ਸਹੀ ਪ੍ਰਧਾਨ ਬਣਾਇਆ ਹੋਇਆ, ਉਹਨਾਂ ਦੀ ਦੇਖ ਰੇਖ ਵਿੱਚ ਉਹ ਸਾਰਾ ਪ੍ਰਬੰਧ ਹੋ ਰਿਹਾ ਵਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ, ਪ੍ਰਸ਼ਾਸਨ ਦਾ ਪ੍ਰਬੰਧ ਕਿਹੋ ਜਿਹਾ?
ਪ੍ਰਸ਼ਾਸਨ ਦਾ ਪ੍ਰਬੰਧ ਪੂਰਾ ਵਧੀਆ ਜੀ, ਸਾਡੇ ਨਾਲ ਪੂਰਾ ਸਹਿਯੋਗ ਆ ਉਹਨਾਂ ਦਾ, ਕਿਉਂਕਿ ਸਾਡੇ ਜਿਹੜੇ ਬਾਬਾ ਜੀ ਨੇਗੇ ਉਹਨਾਂ ਦੇ ਪੂਰੀ ਉੱਪਰ ਤੱਕ ਅਪਰੋਚ ਆ।
ਹਾਂਜੀ।
ਉਹਨਾਂ ਜਦੋਂ ਵੀ ਉਹਨਾਂ ਦੀ ਸਾਨੂੰ ਕੋਈ ਲੋੜ ਪੈਂਦੀ ਪ੍ਰਸ਼ਾਸਨ ਦੀ, ਉਹ ਹਰ ਵਕਤ ਉਹ ਸਾਡੇ ਕੋਲੇ ਹਾਜ਼ਰ ਹੁੰਦੇ ਆ।
ਜਿਵੇਂ ਕਿ ਚੋਰ ਲੁਟੇਰੇ ਨੇ, ਜੇਬ ਕਤਰੇ ਨੇ, ਉਹਨਾਂ ਤੋਂ ਕੀ ਪ੍ਰਬੰਧ ਕੀਤੇ ਗਏ ਨੇ?
ਉਹਨਾਂ ਦਾ ਦੇਖੋ ਸਾਡੀ ਸਿਕਿਉਰਿਟੀ ਲੱਗੀ ਹੈ, ਨਾਲ ਸੇਵਾਦਾਰ ਲੱਗੇ ਹੋਏ ਨੇਗੇ, ਸੇਵਾਦਾਰ ਸਾਡੇ ਬਾਬਾ ਜੀ ਲੱਗੇ, ਤਕਰੀਬਨ ਜੀ ਪੱਚੀ ਤੀਹ ਕੈਮਰੇ ਲੱਗੇ ਹੋਏ ਆ।
ਸੀਸੀਟੀ ਕੈਮਰੇ ਕਿੰਨੇ ਕੁ ਲੱਗੇ ਹੋਏ ਨੇ ਇੱਥੇ? ਹਾਂਜੀ।
ਸੀਸੀਟੀਵੀ ਹਰ ਜਗ੍ਹਾ ਤੇ ਕੈਮਰਾ ਲੱਗਿਆ ਹੋਇਆ ਵਾ, ਤਾਂ ਕਿ ਕੋਈ ਵੀ ਸ਼ਰਾਰਤੀ ਅਨਸਰ ਕੋਈ ਇਹੋ ਜਿਹੀ ਘਟਨਾ ਨਾ ਕਰ ਸਕੇ।
ਦੂਰ ਦਰਾਡੇ ਦੀ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਦੂਰ ਦਰਾਡੇ ਸਿੱਖ ਨੂੰ ਇਹੀ ਸੁਨੇਹਾ ਜੀ ਮੇਰਾ ਵੀ ਆਓ, ਹਰ ਇੱਕ ਸਾਲ ਬਾਬੇ ਦੀ ਜਗ੍ਹਾ ਮਿੱਟੀ ਕੱਢੋ, ਆਪਦੀਆਂ ਸੁੱਖ ਸੁੱਖੋ ਤੇ ਆਪਦੀਆਂ ਪੂਰੀਆਂ ਸੁੱਖਾਂ ਕਰੋ, ਬਾਬੇ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਐਤਕੀ ਇੱਕ ਇੱਥੇ ਨਵੀਂ ਗੱਲ ਦੇਖਣ ਨੂੰ ਮਿਲੀ ਹੈ, ਕਾਨਫਰੰਸਾਂ ਨਹੀਂ ਲੱਗੀਆਂ। ਕਿੰਨਾ ਕੁ ਲੋਕਾਂ ਨੂੰ ਸੁੱਖ ਰਿਹਾ ਵਾ? ਕਿਉਂਕਿ ਜਿਹੜੇ ਸ਼ਰਧਾਲੂ ਆਉਂਦੇ ਸੀ ਉਹਨਾਂ ਨੂੰ ਕਾਨਫਰੰਸਾਂ ਦੇ ਜਿਹੜਾ ਜ਼ਿਆਦਾ ਭੀੜ ਹੁੰਦੀ ਸੀ, ਉਹ ਮੱਥਾ ਟੇਕਣ ਨੂੰ ਵੀ ਦਿੱਕਤ ਆਉਂਦੀ ਸੀ ਉਹਨਾਂ ਨੂੰ।
ਉਹਨਾਂ ਹੀ ਅਸੀਂ ਇਸ ਤਰੀਕੇ ਨਾਲ ਕੀਤਾ ਸੀ ਕਾਨਫਰੰਸ ਦਾ, ਅਸੀਂ ਆਪਦੇ ਵੱਲੋਂ ਲਿਖ ਕੇ ਦਿੱਤਾ ਸੀਗਾ ਵੀ ਜੋ ਇਹ ਮੇਲਾ ਹੈਗਾ ਇੱਕ ਸਿਆਸੀ ਮੇਲਾ ਨਹੀਂ ਹੈ, ਇੱਕ ਧਾਰਮਿਕ ਮੇਲਾ ਹੈ, ਵੀ ਇਹਦੇ ਵਿੱਚ ਸਿਆਸੀ ਕਾਨਫਰੰਸ ਸਾਨੂੰ ਇਹਦੀ ਜ਼ਰੂਰਤ ਨਹੀਂ ਹੈ। ਇਹ ਸਾਡੇ ਮੰਦਰ ਕਮੇਟੀ ਪਲੱਸ ਪੰਚਾਇਤ ਵੱਲੋਂ ਲਿਖ ਕੇ ਅਸੀਂ ਐਸ ਐਸ ਪੀ ਸਾਹਿਬ ਨੂੰ ਦੇ ਕੇ ਦਿੱਤਾ ਸੀਗਾ, ਉਹਦੇ ਬਾਵਜੂਦ ਕਾਨਫਰੰਸਾਂ ਬੰਦ ਕੀਤੀਆਂ ਗਈਆਂ ਨੇ।
ਕੀ ਉਹ ਕਾਨਫਰੰਸਾਂ ਹੁਣ ਕਦੇ ਵੀ ਨਹੀਂ ਲੱਗਣਗੀਆਂ?
ਦੇਖੋ ਜੀ, ਸਾਡੇ ਤਾਂ ਇਹੀ ਸੁਝਾਅ ਆ ਪ੍ਰਸ਼ਾਸਨ ਨੂੰ ਵੀ ਹਰ ਇੱਕ ਸਾਲ ਕਾਨਫਰੰਸ ਬੰਦ ਹੋਣੀ ਚਾਹੀਦੀ ਆ, ਤਾਂ ਕਿ ਜਿਹੜੇ ਸ਼ਰਧਾਲੂ ਬਾਬੇ ਦੇ ਮੱਥਾ ਟੇਕਣ ਵਾਸਤੇ ਆਉਂਦੇ ਆ, ਓਨਲੀ ਫਿਰ ਬਾਬੇ ਦੀ ਚੌਂਕੀ ਭਰ ਕੇ ਆਪਦਾ ਸੁੱਖ ਸੁੱਖ ਕੇ ਆਪਦਾ ਆਸ਼ੀਰਵਾਦ ਪ੍ਰਾਪਤ ਲੈ ਲੈ ਸਕਣ।
ਠੀਕ ਹੈ ਜੀ। ਹੂੰ ਹੂੰ। ਪਰ ਐਤਕੀ ਅਸੀਂ ਦੇਖਿਆ ਵੀ ਉਹ ਸ਼ਰਧਾਲੂਆਂ ਨੇ ਆਰਾਮ ਨਾਲ ਮੱਥਾ ਟੇਕਿਆ, ਕੋਈ ਉਹਨਾਂ ਨੂੰ ਭੀੜ ਭੜੱਕਾ ਨਹੀਂ, ਕੋਈ ਇੱਥੇ ਹੁੱਲੜਬਾਜ਼ੀ ਨਹੀਂ, ਕੋਈ ਖੜਕਾ ਦੜਕਾ ਨਹੀਂ ਗਾ, ਕੋਈ ਟ੍ਰੈਫਿਕ ਦੀ ਸਮੱਸਿਆ ਨਹੀਂ ਗੀ। ਇਸ ਕਾਨਫਰੰਸਾਂ ਨਾ ਹੋਣ ਕਾਰਨ ਹੋਇਆ ਇਹ।
ਬਿਲਕੁਲ ਜੀ, ਬਿਲਕੁਲ ਇਹ ਸਹੀ ਹੈ। ਜੇ ਕਾਨਫਰੰਸ ਲੱਗੀਆਂ ਹੁੰਦੀਆਂ ਤਾਂ ਇੰਨਾ ਬੰਦਾ ਮੱਥਾ ਨਹੀਂ ਟੇਕ ਸਕਦਾ ਸੀਗਾ, ਕਿਉਂਕਿ ਉਹ ਸਿਰਫ ਕਾਨਫਰੰਸਾਂ ਕਰਕੇ ਉਹ ਉੱਧਰ ਹੀ ਬੰਦਾ ਉਲਝ ਜਾਂਦਾ ਸੀਗਾ। ਕਾਨਫਰੰਸ ਨਾ ਹੋਣ ਦੀ ਵਜ੍ਹਾ ਨਾਲ ਜਿੰਨੇ ਸ਼ਰਧਾਲੂ ਆਏ ਨੇ ਬੜੇ ਆਰਾਮ ਨਾਲ ਮੱਥਾ ਟੇਕਿਆ, ਚੌਂਕੀ ਭਰੀ, ਮਿੱਟੀ ਕੱਢੀ ਉਹਨਾਂ ਨੇ, ਹਰ ਇੱਕ ਤਰੀਕੇ ਨਾਲ ਆਪਣੇ ਉਹਨਾਂ ਨੇ ਸੁੱਖ ਸੁੱਖ ਕੇ ਵਾਪਸ ਗਏ ਆ।
ਤੁਸੀਂ ਦੇਖਿਆ ਇਹ ਉਹ ਪ੍ਰਬੰਧਕ ਨੇ ਜਿਨ੍ਹਾਂ ਨੇ ਦੱਸਿਆ ਵੀ ਐਤਕੀ ਕਾਨਫਰੰਸਾਂ ਮੇਲੇ ਤੇ ਕਿਉਂ ਨਹੀਂ ਹੋਈਆਂ। ਉਸ ਦਾ ਕਾਰਨ ਇਹ ਹੈ ਕਿ ਕਮੇਟੀ ਨੇ ਪ੍ਰਸ਼ਾਸਨ ਨੂੰ, ਉੱਪਰ ਅਧਿਕਾਰੀਆਂ ਨੂੰ, ਉੱਚ ਅਧਿਕਾਰੀਆਂ ਨੂੰ ਲਿਖ ਕੇ ਦੇ ਦਿੱਤਾ ਸੀ ਵੀ ਇਸ ਮੇਲੇ ਨੂੰ ਸਿਆਸੀ ਮੇਲਾ ਨਾ ਬਣਾਇਆ ਜਾਵੇ, ਕਿਉਂਕਿ ਜਦੋਂ ਸਿਆਸੀ ਕਾਨਫਰੰਸਾਂ ਲੱਗਦੀਆਂ ਹਨ ਤਾਂ ਜਿਹੜੇ ਇੱਥੋਂ ਦੇ ਲੋਕ ਨੇ, ਦੂਰ ਦੁਰਾਡੇ ਦੀ ਜਿਹੜੀ ਸੰਗਤ ਆ, ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਬਾਬਾ ਜੀ ਨੇ ਦੱਸਿਆ ਵੀ ਅੱਜ ਜਿਹੜੀਆਂ ਇਹ ਕਾਨਫਰੰਸਾਂ ਨਹੀਂ ਹੋਈਆਂ, ਉਸ ਦੇ ਨਾਲ ਹੀ ਜਿਹੜੇ ਲੋਕ ਨੇ, ਸ਼ਰਧਾਲੂ ਨੇ, ਉਹਨਾਂ ਨੇ ਆਰਾਮਦਾਇਕ ਮੱਥਾ ਟੇਕਿਆ ਤੇ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਈ। ਬਾਬਾ ਜੀ, ਠੀਕ ਹੈ ਜੀ।
ਤੇ ਇੱਥੇ ਬਾਬਾ ਜੀ ਨੇ ਇੱਕ ਮੈਸੇਜ ਵੀ ਦਿੱਤਾ ਵੀ ਆਓ ਇਸ ਮੇਲੇ ਤੇ ਹਰ ਸਾਲ ਆਓ, ਪਰ ਸ਼ਰਧਾਲੂਆਂ ਵਾਂਗੂ ਆਓ, ਕੋਈ ਹੁੱਲੜਬਾਜ਼ੀ ਨਾ ਕਰੋ, ਆਰਾਮ ਨਾਲ ਆਪਣਾ ਮੱਥਾ ਟੇਕੋ। ਬਾਬਾ ਜੀ ਦੀ ਜਗ੍ਹਾ ਤੇ ਹਰ ਇੱਕ ਜਿਹੜੀ ਸੁੱਖਣਾ ਉਹ ਪੂਰੀ ਹੁੰਦੀ ਆ। ਤੇ ਸਾਡੇ ਕੋਲ ਇੱਥੇ ਪਿੰਡ ਦੇ ਬਾਈ ਜੀ ਮੌਜੂਦ ਨੇ। ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ Kuldeep Singh, S D O retire, water supply and sanitation. ਇਹ ਛਪਾਰ ਦਾ ਮੇਲਾ ਇੱਕ ਸਰਧਾ ਪੂਰਵਕ ਮੇਲਾ ਹੈ। ਪਹਿਲਾਂ ਇਤਿਹਾਸਕ ਮੇਲਾ ਤਾਂ ਬਹੁਤ ਦੂਰ ਦੀ ਗੱਲ ਕਹਿਣਾ, ਮੇਰੇ ਵੱਸ ਦਾ ਕੰਮ ਨਹੀਂ ਹੈ, ਮੇਰੀ ਉਮਰ ਛੋਟੀ ਹੈ। ਇਤਿਹਾਸਕ ਮੇਲਾ ਹੈ ਬਹੁਤ, ਜਿਵੇਂ ਬਾਬਾ ਜੀ ਦੱਸਦੇ ਵੀ ਚਾਰ ਪੰਜ ਸੌ ਸਾਲ ਹੈਗੇ ਆ, ਪਰ ਵਿੱਚ ਦੀ ਸਿਆਸੀ ਕਾਨਫਰੰਸਾਂ ਲੱਗਣ ਲੱਗ ਗਈਆਂ, ਦੂਰ ਦੁਰਾਡੇ ਤੋਂ ਲੋਕ ਸੰਗਤ ਆਉਂਦੀ ਸੀ। ਜਿਵੇਂ ਸਾਲਾਸਰ ਰਾਜਸਥਾਨ ਦੇ ਵਿੱਚ ਬਾਬਾ ਗੁੱਗਾ ਦੇ ਮੜੀ ਮੇਲਾ ਲੱਗਦਾ, ਉੱਥੇ ਸਰਧਾ ਨਾਲ ਜਾਂਦੇ, ਉਵੇਂ ਹੀ ਇੱਥੇ ਸਰਧਾ ਨਾਲ ਆਉਂਦੇ ਆ। ਮੈਂ ਤਾਂ ਸਾਰੀ ਸੰਗਤ ਨੂੰ ਕਹਾਂਗਾ ਬਈ ਤੁਸੀਂ ਆਓ, ਮੱਥਾ ਟੇਕੋ, ਬਾਬਾ ਜੀ ਦੀਆਂ ਸ਼ੁਭ ਕਾਮਨਾਵਾਂ ਲਓ, ਆਸ਼ੀਰਵਾਦ ਲਓ, ਤੁਹਾਡੇ ਘਰ-ਬਾਰ, ਤੁਹਾਡਾ ਪਰਿਵਾਰ ਸਾਰਾ ਖੁਸ਼ੀ ਵਸੇ। ਮੈਂ ਤਾਂ
ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ, ਤੁਸੀਂ ਇਹ ਦੱਸ ਸਕਦੇ ਹੋ ਵੀ ਐਤਕੀ ਕਾਨਫਰੰਸਾਂ ਨਹੀਂ ਲੱਗੀਆਂ, ਕਿੰਨਾ ਕੁ ਠੀਕ ਰਿਹਾ ਵਾ?
ਕਾਨਫਰੰਸਾਂ ਇੱਕ ਸਿਆਸੀ ਕਾਨਫਰੰਸਾਂ ਨੇ, ਉਹਦੇ ਵਿੱਚ ਸਾਡੇ ਆਮ ਸ਼ਰਧਾਲੂਆਂ ਨੂੰ ਬਹੁਤ ਦਿੱਕਤ ਬਹੁਤ ਦਿੱਕਤ ਆਉਂਦੀ ਸੀ।
ਬਹੁਤ ਦਿੱਕਤ ਆਉਂਦੀ ਸੀ,
ਬੱਸਾਂ ਆ ਜਾਣੀਆਂ, ਟਰੱਕ ਆ ਜਾਣੇ, ਟਰਾਲੀਆਂ ਆ ਜਾਣੀਆਂ,
ਲਾਊਡ ਸਪੀਕਰਾਂ ਦੀ ਜਿਹੜੀ ਆਵਾਜ਼ ਆ ਕੋਈ ਸੁਣ ਨਹੀਂ ਦਿੰਦੀ ਸੀ।
ਉਹ ਉਹ ਮਤਲਬ ਸਮਝ ਲਓ ਵੀ ਜੋ ਮਹਾਰਾਜ ਦੇ ਕੋਲੇ, ਬਾਬਾ ਜੀ ਕੋਲੇ ਕੋਈ ਆਪਣੀ ਸੁੱਖ ਨਾਲ ਸੋਚਦਾ, ਕੋਈ ਕਹਿੰਦਾ ਵੀ ਇਹ ਬਾਬਾ ਜੀ ਮੈਂ ਤੇਰੇ ਚਰਨਾਂ 'ਚ ਆਇਆ, ਧੂੜ ਮੱਥਾ ਟੇਕਣ ਆਇਆ, ਮੈਂ ਮਿੱਟੀ ਕੱਢੀ ਆ, ਜਾਂ ਲਾਊਡ ਸਪੀਕਰ ਲੱਗਦੇ, ਨਾ ਤਾਂ ਬਾਬੇ ਨੂੰ ਕਹਿਣ ਦਾ ਪਤਾ ਲੱਗਦਾ, ਨਾ ਸ਼ਰਧਾਲੂ ਨੂੰ ਕਹਿਣ ਦਾ ਪਤਾ ਲੱਗਦਾ। ਇਹਦੇ ਵਿੱਚ ਇਹ ਹੈਗਾ ਵੀ ਬਹੁਤ ਹੀ ਵਧੀਆ। ਬਾਕੀ ਸਾਡੇ ਹੈਪੀ ਬਾਬਾ ਜੀ ਨੇ, ਉਹਨਾਂ ਨੇ ਜ਼ਿਆਦਾ ਬਾਗਡੋਰ ਸੰਭਾਲੀ ਹੈ। ਲੰਗਰ ਪ੍ਰਸਾਦਾ ਸਾਰਾ, ਅੱਗੇ ਢਾਬੇ ਆਉਂਦੇ ਸੀ, ਹੁਣ ਲੰਗਰ ਪ੍ਰਸਾਦਾ ਫ੍ਰੀ ਆ। ਘੱਟੋ ਘੱਟ ਨਹੀਂ ਰੋਜ਼ ਬਾਰਾਂ ਸੌ ਪੰਦਰਾਂ ਸੌ ਬੰਦੇ ਦਾ ਲੰਗਰ ਪ੍ਰਸਾਦਾ ਇੱਥੇ ਬਣਦਾ ਵਾ, ਬ੍ਰੇਕਫਾਸਟ ਤੋਂ ਲੈ ਕੇ ਲੰਚ ਤੱਕ, ਡਿਨਰ ਤੱਕ। ਔਰ ਕੋਈ ਵੀ ਆਈਟਮ ਤੁਹਾਨੂੰ ਇਹ ਨਹੀਂ ਹੋਊਗੀ ਵੀ ਤੁਹਾਨੂੰ ਨਹੀਂ ਮਿਲੂਗੀ। ਫਰੂਟ ਚਾਟ, ਗੋਲ ਗੱਪੇ, ਮਤਲਬ ਘੱਟੋ ਘੱਟ ਨਹੀਂ ਇੱਥੇ ਚਾਲੀ ਪੰਤਾਲੀ ਆਈਟਮਾਂ ਬਣਦੀਆਂ ਨੇ। ਫੋ ਫੋਕੇ ਫਿੱਕੇ ਚੌਲ ਜਿਹਨੂੰ ਕਹਿੰਦੇ ਆ ਆਪਾਂ, ਮਿੱਠੇ ਚੌਲ ਕਹਿੰਦੇ ਆ, ਜਾਂ ਹੋਰ ਦਹੀਂ ਮਟਰ ਕਹਿੰਦੇ ਆ, ਜੋ ਮਰਜ਼ੀ ਤੁਸੀਂ ਖਾ ਸਕਦੇ ਹੋ। ਜੋ ਤੁਹਾਨੂੰ ਬਾਜ਼ਾਰ 'ਚ ਮਿਲਦਾ ਉਹ ਤੁਹਾਨੂੰ ਇੱਥੇ ਮਿਲੇਗਾ। ਅਸੀਂ ਹੈਪੀ ਬਾਬਾ ਜੀ ਦੇ ਚਰਨਾਂ 'ਚ ਬੇਨਤੀ ਇਹ ਕਰਾਂਗੇ ਵੀ ਬਾਬਾ ਜੀ ਅਸੀਂ ਤੁਹਾਡੇ ਹੈਗੇ ਤਾਂ ਚਾਚੇ ਲੱਗਦੇ, ਬਸ ਜੋ ਤੂੰ ਹਿੰਮਤ ਕਰ ਰਿਹਾ ਨਾ, ਪਰਮਾਤਮਾ ਤੈਨੂੰ ਦੁੱਗਣੀ ਤਿੱਗਣੀ ਤਰੱਕੀ ਕਰੇ। ਮੈਂ ਇਸ ਕਰਕੇ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿੱਥੋਂ ਇਸ ਨਗਰ ਨਿਵਾਸੀਆਂ ਨੇ ਇਹ ਦੱਸਿਆ ਵੀ ਜਿਹੜੀ ਅੱਜ ਐਤਕੀ ਕਾਨਫਰੰਸਾਂ ਨਹੀਂ ਹੋਈਆਂ, ਸੰਗਤਾਂ ਨੂੰ ਬਹੁਤ ਜਿਹੜੀ ਆਰਾਮਦਾਇਕ ਸਹੂਲਤ ਮਿਲੀ ਆ। ਉੱਥੇ ਇਹ ਪਿੰਡ ਦੇ ਨਗਰ ਨਿਵਾਸੀਆਂ ਨੇ ਬਾਬਾ ਜੀ ਦਾ ਧੰਨਵਾਦ ਵੀ ਕੀਤਾ, ਇਹ ਵੀ ਦੱਸਿਆ ਵੀ ਇੱਥੇ ਜਿਹੜੇ ਲੰਗਰ ਨੇ ਕਿੰਨੀ ਪ੍ਰਕਾਰ ਦੇ ਬਣਦੇ ਨੇ। ਆਓ ਅਸੀਂ ਤੁਹਾਨੂੰ ਹੋਰ ਮੇਲੇ ਦੀਆਂ ਝਲਕੀਆਂ ਦਿਖਾਉਂਦੇ ਹਾਂ ਜੀ। ਮੇਲੇ ਦੇ ਵਿੱਚ ਅਸੀਂ ਤੁਹਾਡੀ ਨੌਜਵਾਨਾਂ ਨਾਲ ਗੱਲ ਕਰਾਈ ਹੈ ਤੇ ਬਜ਼ੁਰਗਾਂ ਨਾਲ ਗੱਲ ਕਰਾਈ। ਉੱਥੇ ਸਾਡੇ ਕੋਲ ਸਾਡੀਆਂ ਭੈਣਾਂ ਵੀ ਖੜੀਆਂ ਨੇ, ਛੋਟੀ ਜਿਹੀ ਬੱਚੀ ਵੀ ਖੜੀ ਹੈ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। ਪੁੱਤਰ, ਕੀ ਨਾਮ ਤੁਹਾਡਾ?
ਹਰਸਿਮਰਨ।
ਕਿਹੜੇ ਪਿੰਡ ਤੋਂ ਹੋ ਤੁਸੀਂ?
ਅ, ਮੰਡੀ ਅਹਿਮਦਗੜ੍ਹ।
ਐਤਕੀ ਇੱਥੇ ਮੇਲੇ ਦੇ ਵਿੱਚ ਸਿਆਸੀ ਕਾਨਫਰੰਸਾਂ ਨਹੀਂ ਲੱਗੀਆਂ, ਤੁਹਾਨੂੰ ਮੇਲਾ ਕਿਹੋ ਜਿਹਾ ਲੱਗਿਆ?
ਬਹੁਤ ਵਧੀਆ ਲੱਗਿਆ। ਸ਼ਾਂ
ਅਕਸਰ ਅਸੀਂ ਦੇਖਿਆ ਜਦੋਂ ਸਿਆਸੀ ਕਾਨਫਰੰਸਾਂ ਆਉਂਦੀਆਂ ਨੇ ਤੇ ਭੀੜ ਭੜੱਕਾ, ਰੌਲਾ ਟੱਪਾ ਤੇ ਇੱਥੇ ਜਿਹੜਾ ਟ੍ਰੈਫਿਕ ਆ ਬਹੁਤ ਹੀ ਜ਼ਿਆਦਾ ਹੁੰਦਾ ਸੀ, ਐਤਕੀ ਕਿਵੇਂ ਲੱਗਿਆ?
ਸ਼ਾਂਤੀ ਪੂਰਵਕ ਆ ਪੂਰਾ।
ਇਸ ਤਰ੍ਹਾਂ ਹੀ ਲੱਗਣਾ ਚਾਹੀਦਾ ਨਾ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀਰ ਜੀ?
ਜਿਸ ਹਿਸਾਬ ਨਾਲ ਸਿਸਟਮ ਚੱਲ ਰਿਹਾ ਵਾ, ਬਹੁਤ ਵਧੀਆ ਵਾ। ਸਾਰਿਆਂ ਨੂੰ, ਸਾਨੂੰ ਲੋਕਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ, ਪ੍ਰਸ਼ਾਸਨ ਨੂੰ ਵੀ ਸਹਿਯੋਗ ਦੇਣਾ ਚਾਹੀਦਾ। ਸਾਰਿਆਂ ਨੂੰ ਰਲ ਮਿਲ ਕੇ ਆਪਣੇ ਸਹਿਯੋਗ ਨਾਲ ਵਧੀਆ ਤਰੀਕੇ ਨਾਲ ਪ੍ਰੋਗਰਾਮ ਨੂੰ ਆਨੰਦ ਮਾਣਨਾ ਚਾਹੀਦਾ।
ਤੁਸੀਂ ਭੈਣੇ ਕਿੱਥੋਂ ਆਏ ਹੋ?
ਅਸੀਂ ਅਹਿਮਦਗੜ੍ਹ ਤੋਂ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਸਿਆਸੀ ਕਾਨਫਰੰਸਾਂ ਐਤਕੀ ਲੱਗੀਆਂ ਨਹੀਂ ਗੀਆਂ, ਕਿਹੋ ਜਿਹਾ ਲੱਗਿਆ ਤੁਹਾਨੂੰ ਅੱਗੇ ਨਾਲੋਂ?
ਨਹੀਂ, ਮੇਲਾ ਵਧੀਆ ਹੈ। ਬਸ ਅਸੀਂ ਕਹਿੰਦੇ ਵੀ ਧੂੜ ਧੜੱਕੇ ਤੋਂ ਬੰਦਾ ਸ਼ਾਂਤੀ 'ਚ ਰਹੇ।
ਮਤਲਬ ਇਸ ਤਰ੍ਹਾਂ ਦਾ ਹੀ ਲੱਗਣਾ ਚਾਹੀਦਾ ਨਾ।
ਹਾਂਜੀ ਹਾਂਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਾਡੀਆਂ ਭੈਣਾਂ ਨੂੰ, ਸਾਡੇ ਬਜ਼ੁ- ਨੌਜਵਾਨਾਂ ਨੂੰ?
ਅਸੀਂ ਕਹਿੰਦੇ ਵੀ ਐਵੇਂ ਹੀ ਚਾਹੀਦਾ ਜੀ, ਬਸ ਸਾਰਾ ਕੁਝ ਸਹੀ ਹੋਵੇ।
ਇਹ ਸਾਡੀਆਂ ਭੈਣਾਂ ਸਨ ਜਿਨ੍ਹਾਂ ਨੇ ਵੀ ਦੱਸਿਆ ਵੀ ਮੇਲੇ ਤੇ ਐਤਕੀ ਸਿਆਸੀ ਕਾਨਫਰੰਸਾਂ ਨਾ ਹੋਣ ਕਰਕੇ ਜਿਹੜਾ ਮੇਲਾ ਬਹੁਤ ਹੀ ਵਧੀਆ ਲੱਗਿਆ ਤੇ ਇਸ ਤਰ੍ਹਾਂ ਹੀ ਮੇਲਾ ਹਰ ਸਾਲ ਲੱਗਣਾ ਚਾਹੀਦਾ। ਆਓ ਜੀ, ਅ, ਤੁਸੀਂ ਦੇਖ ਸਕਦੇ ਹੋ ਜਿਹੜੇ ਬਜ਼ੁਰਗ ਨੇ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਨੇ, ਮੇਲੇ ਦਾ ਇੰਜੋਏ ਕਰਦੇ ਨੇ। ਇਹ ਇਹ ਜਿਹੜੇ ਬਾਈ ਜੀ ਹੁਣ ਕਿਹੜੇ ਪਿੰਡ ਤੋਂ ਆਏ ਜੀ ਤੁਸੀਂ ਮੇਲਾ ਦੇਖਣ?
ਫਰਵਾਹੀ ਤੋਂ ਆਏ ਜੀ।
ਕਿੱਥੇ?
ਹਾਂ ਜੀ, ਫਰਵਾਹੀ ਫਰਵਾਹੀ।
ਕਿਹੜੇ ਪਿੰਡ? ਕਿਹੋ ਜਿਹਾ ਲੱਗ ਰਿਹਾ ਮੇਲਾ?
ਵਧੀਆ
ਠੀਕ ਆ, ਲੋਟ ਆ ਖੈਰ।
ਤੁਸੀਂ ਮੈਂ ਦੇਖਿਆ ਚਾਰ ਪੰਜ ਜਾਣੇ ਇਕੱਠੇ ਹੋ, ਤੁਸੀਂ ਮਿੱਤਰ ਬੇਲੀ ਹੋ?
ਨਾ ਪੱਕੇ
ਹਾਂ
ਪੱਕੇ ਯਾਰ ਹੋ?
ਜੰਡਾ।
ਪੜ੍ਹਦੇ ਵੀ ਇਕੱਠੇ ਸੀ ਤੇ ਡੰਡਾ ਵੀ ਇਕੱਠੇ ਹੀ ਟੁੱਕਦੇ ਸੀ?
ਹਾਂ, ਜੁੰਡੀ ਦੇ ਜਾਣਾ ਜਨ ਜਾਂਦੇ ਵੀ ਇਕੱਠੇ ਜਾਂਦੇ, ਜਦੋਂ ਜਾਂਦੇ ਆ।
ਅੱਛਾ, ਇਕੱਠੇ ਹੀ ਜਾਂਦੇ ਹੋ, ਖਾਣੇ ਪੀਣੇ ਵੀ ਇਕੱਠੇ ਹੋ।
ਖਾਂਦੇ ਪੀਂਦੇ ਵੀ।
ਫਿਰ ਅੱਜ ਸਹੀ ਦੱਸਿਓ ਵੀ ਜਲੇਬੀਆਂ ਕਿੰਨੀਆਂ ਖਾਧੀਆਂ ਨੇ?
ਜਲੇਬੀ ਨਹੀਂ ਖਾਦੇ, ਲਾਵਾਂ ਘੁੱਟ।
ਤੇ ਸ਼ੂਗਰ ਹੋਈ ਹੋਈ ਆ? ਸ਼ੂਗਰ ਹੋਈ ਹੋਈ ਆ ਤੁਹਾਨੂੰ ਵੀ ਸ਼ੂਗਰ?
ਹਾਂ,
ਅ, ਨਾ, ਇਹ ਤਾਂ ਲਾ ਕੇ ਘੁੱਟ ਫੇਰ ਹੀ ਖਾਵਾਂਗੇ।
ਅੱਛਾ, ਬਾਈ ਜੀ ਉਹਨਾਂ ਨੇ ਕੁੱਟ ਲਾਈ ਹੋਈ ਆ, ਦੇਖੋ ਹੈਂ ਲਾਉਣੀ ਆ ਜੇ। ਅੱਛਾ, ਬਾਈ ਜੀ ਨੂੰ ਉਡੀਕ ਕਰਦੇ ਨੇ ਵੀ ਆਥਣ ਦਾ ਟਾਈਮ ਹੋਣ ਵਾਲਾ ਵਾ, ਅਸੀਂ ਕੁੱਟ ਲਾਉਣੀ ਆ।
ਫੇਰ ਖਾਵਾਂਗੇ ਉਸ ਤੋਂ ਬਾਅਦ।
ਕਿੰਨੇ ਮਿੱਤਰ ਬੇਲੀ ਹੋ ਤੁਸੀਂ?
ਇਹਦੇ ਅਸੀਂ ਚਾਰ ਆ।
ਨਾਂ ਦੱਸਿਓ ਇਹਨਾਂ ਦੇ, ਛੋਟੇ ਨਾਂ ਦੱਸਿਓ।
ਮੇਰਾ ਬੋਗਰ ਸਿੰਘ, ਬੋਗਰ ਸਿੰਘ।
ਸੋ ਸਾਰਿਆਂ ਦੇ ਛੋਟੇ ਨਾਂ ਦੱਸਿਓ। ਛੋਟੇ ਹੁੰਦੇ ਕੀ ਕਹਿੰਦੇ ਹੁੰਦੇ ਸੀ ਇਹਨਾਂ ਨੂੰ?
ਬੋਗਰੀ ਹੈ ਬੋਗਰੀ।
ਅੱਛਾ, ਦੂਜੇ ਦਾ?
ਦਰਬਾਰਾ ਸਿੰਘ, ਰਾਮ ਸਿੰਘ, ਨਿਰਮਲ ਸਿੰਘ।
ਦੂਜੇ ਦਾ? ਹੋਰ ਦਾ? ਇੱਕ ਹੋਰ ਆ।
ਨਾ ਚਾਰ ਆ।
ਅੱਛਾ, ਚਾਰ ਹੀ ਹੋ ਤੁਸੀਂ ਮਿੱਤਰ ਬੇਲੀ ਹੋ। ਕਿਹੜੀ ਮੋਟਰ ਤੇ ਬੈਠ ਕੇ ਫਿਰ ਅੱਜ ਪੈਗ ਲਾਉਣੇ ਨੇ?
ਮੋਟਰ ਤੇ ਬੋਗਰ ਵਾਲੀ ਤੇ, ਬੋਗਰ ਵਾਲੀ ਮੋਟਰ ਤੇ।
ਕਿੱਥੇ ਲੈਣੀ ਕਿਹੜੀ ਆ ਫਿਰ?
ਗੁਲਾਬ ਸੰਤਰਾ।
ਕਿਹੜੀ?
ਗੁਲਾਬ ਸੰਤਰੇ।
ਦੇਖ ਲਓ ਬਾਈ ਜੀ ਉਹਨਾਂ ਨੇ ਦੱਸਤਾ ਤੇ ਗੁਲਾਬ ਸੰਤਰਾ ਲੈਣੀ ਹੈ। ਕਿੱਥੋਂ ਮਿਲਦਾ ਗੁਲਾਬ ਸੰਤਰਾ ਇਹ?
ਆ ਦੇ ਠੇਕੇ ਤੋਂ ਗਾਹਾਂ।
ਅੱਛਾ, ਜਾਣੀ ਮੇਲੇ ਦਾ ਇੰਜੋਏ ਕਰੋਗੇ ਪੂਰਾ। ਤੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਇੱਥੇ ਆਇਆ ਵੀ ਹਾਲਾਤ ਠੀਕ ਰੱਖਣ ਵੀ ਆ ਕਿਵੇਂ ਬਾੜੀ ਮੰਡੀਰ ਜੀ ਵਿੱਚ ਖਰਾਬ ਕਰਦੇ ਆ।
ਐਤਕੀ ਸਿਆਸੀ ਕਾਨਫਰੰਸਾਂ ਨਹੀਂ ਲੱਗੀਆਂ, ਕਿਵੇਂ ਲੱਗਦਾ ਤੁਹਾਨੂੰ?
ਲੋਟ ਆ ਖੈਰ,
ਲੋਟ ਆ ਨਾ ਕੰਮ?
ਉਹਦੇ ਨਾਲ ਤਾਂ ਫਿਰ ਬਾਹਲਾ ਉਹ ਹੋ ਜਾਂਦਾ ਦੂਏ ਲੋਟ।
ਤੁਹਾਡਾ ਕੰਮ ਮੈਨੂੰ ਪਹਿਲਾਂ ਹੀ ਲੋਟ ਲੱਗਦਾ ਵਾ, ਇਹ ਤਾਂ ਹੋਣਾ ਅਜੇ ਹੋਣਾ ਵਾ।
ਨਹੀਂ ਲੋਟ ਨਹੀਂ ਲੋਟ।
ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ
ਹਾਂਜੀ, ਅਸੀਂ ਬ- ਕਹਿਣਾ ਚਾਹੁੰਦੇ ਹਾਂ ਵੀ ਬਹੁਤ ਵਧੀਆ ਮੇਲਾ ਗਾ।
ਵੀ ਐਤਕੀ ਇੱਕ ਸਿਆਸੀ ਕਾਨਫਰੰਸਾਂ ਨਹੀਂ ਹੋਈਆਂ, ਕਿਵੇਂ ਲੱਗਦਾ ਮੇਲਾ?
ਮੇਲਾ ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ।
ਅੱਗੇ ਰੌਲਾ ਰੱਪਾ ਭੀੜ ਭੜੱਕਾ ਬਹੁਤ ਹੁੰਦਾ ਸੀ,
ਹਾਂ ਜੀ, ਬਹੁਤ ਇੰਜੋਏ ਕਰ ਰਹੇ ਹਾਂ ਵੀ ਪੰਜਾਬ ਦਾ ਇਹ ਸਾਰਿਆਂ ਨਾਲੋਂ ਵੱਡਾ ਮੇਲਾ ਜੀ ਇਹ।
ਕੋਈ ਹੱਲਾ ਗੁੱਲਾ ਕੋਈ ਹੁੱਲੜਬਾਜ਼ੀ ਤਾਂ ਇੱਥੇ?
ਨਾ ਜੀ, ਕੋਈ ਹੁੱਲੜਬਾਜੀ ਨਹੀਂ, ਸਾਰੇ ਪਿਆਰ ਨਾਲ ਆਪਦੀ ਅਮਨ ਸ਼ਾਂਤੀ ਨਾਲ ਮੇਲਾ ਦੇਖ ਰਹੇ ਨੇ। ਬਹੁਤ ਖੁਸ਼ੀ ਦੀ ਗੱਲ ਹੈ ਜੀ।
ਇਹ ਪੇਂਡੂ ਮੇਲਾ ਇਹਨੂੰ ਕਹਿ ਸਕਦੇ ਹਾਂ ਆਪਾਂ ਵੀ ਇੱਥੇ ਜਿਹੜਾ ਸਾਰਾ ਭਾਈਚਾਰਕ ਸਾਂਝ ਹੁੰਦੀ ਆ, ਇੱਕ ਦੂਜੇ ਨੂੰ ਜਾਣਦੇ ਹੁੰਦੇ ਨੇ, ਤਾਂ ਕਰਕੇ ਜਿਹੜਾ ਮੇਲਾ ਵਾ ਇੱਕ ਇਹ ਸਫਲਤਾਪੂਰਵਕ ਨੇਪਰੇ ਨੇਪਰੇ ਚੜ੍ਹਦਾ ਵਾ, ਕਿਉਂਕਿ ਇੱਥੇ ਕੋਈ ਹੁੱਲੜਬਾਜ਼ੀ ਨਹੀਂ ਹੁੰਦੀ, ਕੋਈ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਦਾ, ਤੇ ਸਭ ਰਲ ਮਿਲ ਕੇ ਮੇਲਾ ਦੇਖਦੇ।
ਹਾਂਜੀ ਹਾਂ। ਹਾਂਜੀ ਹਾਂ, ਬਹੁਤ ਵਧੀਆ। ਹਾਂ, ਰਲ ਮਿਲ ਕੇ ਸਭ ਭੈਣ ਭਾਈ ਸਭ ਦੇਖਦੇ ਨੇ ਜੀ।
ਠੀਕ ਹੈ, ਪ੍ਰਮਾਤਮਾ ਕਰੇ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਮੇਲੇ ਲੱਗਦੇ ਰਹਿਣ, ਇਸ ਤਰ੍ਹਾਂ ਜਿਹੜੇ ਬਾਈ ਜੀ ਹੁਣੀ ਜਿਵੇਂ ਇਹਨਾਂ ਨੇ ਦੱਸਿਆ ਖੁਸ਼ੀਆਂ ਦਾ ਆਨੰਦ ਮਾਣਦੇ ਰਹਿਣ ਤੇ ਜਿਹੜੇ ਭਾਈਚਾਰਕ ਸਾਂਝ ਇਹਨਾਂ ਦੀ ਹੈ ਇਸ ਤਰ੍ਹਾਂ ਕਾਇਮ ਰਹੇ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਓ ਜੀ, ਆਪਾਂ ਚੱਲਦੇ ਹਾਂ ਅੱਗੇ।
ਤੁਸੀਂ ਦੇਖ ਸਕਦੇ ਹੋ ਮੇਰੇ ਬਿਲਕੁਲ ਮਗਰ ਝੂਲੇ ਦੇਖ ਸਕਦੇ ਹੋ, ਜਿਉਂ ਜਿਉਂ ਦਿਨ ਛਿਪ ਰਿਹਾ, ਜਿਉਂ ਜਿਉਂ ਜਿਹੜੀ ਇਹਨਾਂ ਦੀ ਲਾਈਟਿੰਗ ਆ ਉਹ ਸ਼ੁਰੂ ਹੋ ਰਹੀ ਆ। ਤੇ ਜਿਹੜੇ ਵੱਡੇ ਵੱਡੇ ਝੂਲੇ ਨੇ, ਅਸੀਂ ਇਹਨਾਂ ਨੂੰ ਪਤਾ ਕੀਤਾ ਤਾਂ ਇਹਨਾਂ ਨੇ ਦੱਸਿਆ ਵੀ ਇਹ ਸੱਤਰ ਫੁੱਟ ਉੱਚੇ ਝੂਲੇ ਨੇ ਜਿਹੜੇ ਲੱਗੇ ਹੋਏ ਨੇ। ਤੇ ਜਦੋਂ ਇੱਕ ਵਾਰੀ ਇੱਥੇ ਕੋਈ ਵਿਅਕਤੀ ਬਹਿੰਦਾ ਤਾਂ ਅਸੀਂ ਜਦੋਂ ਮੇਲੇ ਤੇ ਪਹੁੰਚੇ ਐਤਕੀ ਅਸੀਂ ਮੇਲੇ ਤੇ ਛਪਾਰ ਦੇ ਮੇਲੇ ਤੇ ਇੱਕ ਵੱਖਰੀ ਆਈਟਮ ਜਿਹੜੀ ਇੱਥੇ ਲੱਗੀ ਹੈ ਤੁਹਾਨੂੰ ਦਿਖਾਵਾਂਗੇ। ਉਹ ਜਿਹੜੀ ਵੱਖਰੀ ਆਈਟਮ ਆ, ਆ ਜਾਓ ਅੱਗੇ, ਆ ਜਾਓ, ਆ ਜਾਓ ਵੀ। ਇੱਥੇ ਹਰ ਸਾਲ ਵੱਖੋ ਵੱਖਰੀਆਂ ਜਿਹੜੀਆਂ ਆਈਟਮਾਂ ਲੱਗਦੀਆਂ ਨੇ ਤੇ ਇੱਕ ਬਾਈ ਜੀ ਉਹਨਾਂ ਨੇ ਬਹੁਤ ਹੀ ਮਿਹਨਤ ਕਰਕੇ ਇਹ ਜਿਹੜੀ ਚੀਜ਼ ਬਣਾਈ ਆ ਛਪਾਰ ਦੇ ਮੇਲੇ ਤੇ, ਤੁਸੀਂ ਦੇਖ ਸਕਦੇ ਹੋ, ਕਹਿ ਨਹੀਂ ਸਕਦੇ ਤੁਸੀਂ ਵੀ ਇਹ ਇੱਕ ਆਲੀਸ਼ਾਨ ਕੋਈ ਬੰਗਲਾ ਵਾ ਜਾਂ ਇੱਕ ਇਹਨਾਂ ਦਾ ਇਹ ਕੱਚੇ ਤੌਰ ਤੇ ਬਣਾਇਆ ਹੋਇਆ ਜਿਹੜਾ ਆਪਾਂ ਇਹਨੂੰ ਸੈੱਟ ਕਹਿ ਸਕਦੇ ਹਾਂ। ਅੱਗੇ ਜਾ ਕੇ ਦੇਖਦੇ ਹਾਂ ਵੀ ਕੀ ਕੀ ਇਹਨਾਂ ਨੇ ਬਾਈ ਜੀ ਉਹਨਾਂ ਨੇ ਬਣਾਇਆ।
ਉਸ ਜਿੰਨੇ ਆ ਕਸੂਆ ਕੁੰਮਾ ਜਵਾਕਾਂ ਦਾ ਪਤਾ ਵੀ ਨਹੀਂ ਹੋਣਾ, ਬੱਚਿਆਂ ਦਾ ਪਤਾ ਨਾ ਵੀ ਨਹੀਂ, ਸਾਨੂੰ ਤਾਂ ਪਤਾ। ਜਿਹੜੀ ਇਹ ਚੀਜ਼ ਲੈ ਕੇ ਆਏ ਨੇ, ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਗਾਹਾਂ ਤੇ ਅੱਧ ਮੁੱਲ 'ਚ ਤੁਹਾਨੂੰ ਜ਼ਮੀਨ ਦੇਵਾਂਗੇ। ਹਾਂ,
ਆਓ ਜੀ ਅੱਗੇ ਤੁਹਾਨੂੰ ਅਸੀਂ ਹੋਰ ਵੀ ਦਿਖਾਉਂਦੇ ਹਾਂ ਕਾਫੀ ਜਿਹੜਾ ਕੁਛ ਇੱਥੇ ਵਧੀਆ ਇਹਨਾਂ ਨੇ ਬਣਾਇਆ ਹੋਇਆ।
ਸਰ ਕਹਿਣਾ ਅਸੀਂ ਫਸਟ ਟਾਈਮ ਆਏ ਹਾਂ ਛਪਾਰ ਲੈ ਕੇ ਤੁਹਾਡੇ ਸ਼ਹਿਰ ਆਏ ਹਾਂ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਲੁਧਿਆਣੇ ਤੋਂ ਆਏ ਹਾਂ ਜੀ।
ਪਹਿਲੀ ਵਾਰੀ ਲਗਾਇਆ ਇੱਥੇ ਤੁਸੀਂ?
ਹਾਂਜੀ, ਪਹਿਲੀ ਵਾਰੀ।
ਕੀ ਨਾਮ ਕੀ ਇਸ ਨੂੰ ਕੀ ਕਹਿੰਦੇ ਨੇ?
ਇਹਨੂੰ sir under water fish tunnel ਕਹਿੰਦੇ ਆ। ਐਕਵੇਰੀਅਮਸ ਆ ਸਾਡੇ ਕੋਲ, ਗਲਾਸ ਬ੍ਰਿਜ ਆ, ਪੰਜ ਹਜ਼ਾਰ ਪਲੱਸ ਫਿਸ਼ਿਜ਼ ਆ ਸਾਰੀਆਂ ਆਪਣੇ ਕੋਲ ਇੰਟਰਨੈਸ਼ਨਲ।
ਕਿੰਨੀ ਤਰ੍ਹਾਂ ਦੇ ਤੁਹਾਡੇ ਕੋਲ ਇੱਥੇ ਜਿਹੜੇ ਹੈਗੇ ਨੇ ਜਾਨਵਰ ਨੇ ਉਹ?
ਸਰ ਆਪਣੇ ਕੋਲ ਫਿਸ਼ਿਜ਼ ਆ, ਦੋ ਦੋ ਹਜ਼ਾਰ ਪਲੱਸ ਫਿਸ਼ਿਜ਼ ਆ ਜਿਹੜੀਆਂ ਵਰਾਇ- ਹਾਂਜੀ, ਅਲੱਗ ਅਲੱਗ ਕਿਸਮ ਦੀਆਂ।
ਅੱਛਾ, ਅਲੱਗ-ਅਲੱਗ ਕਿਸਮ ਦੀਆਂ?
ਉਂਝ ਪੰਜ ਹਜ਼ਾਰ ਫਿਸ਼ਿਜ਼ ਆ ਆਪਣੇ ਕੋਲ।
ਤੇ ਇਹਦਾ ਕੀ ਰੈਂਟ ਕੀ ਰੱਖਿਆ ਤੁਸੀਂ?
ਰੈਂਟ ਆਪਣੇ ਸਰ ਸੌ ਰੁਪੀਸ ਵਨ ਟਿਕਟ ਆ।
ਜਦੋਂ ਫਿਰ ਇੱਥੇ ਕੋਈ ਆਉਂਦਾ ਤੁਹਾਡੇ ਕੋਲ ਟਿਕਟ ਲੈ ਕੇ, ਉਹਨੂੰ ਨਾਲੋਂ ਨਾਲ ਤੁਸੀਂ ਜਾਣੂ ਵੀ ਕਰਵਾਉਂਦੇ ਹੋ?
ਹਾਂਜੀ ਸਰ, ਜਿਹਨੇ ਮਤਲਬ ਜਿਹਨੂੰ ਨੌਲੇਜ ਨਹੀਂ ਆ, ਜਿਨ੍ਹਾਂ ਨੂੰ ਤਾਂ ਨੌਲੇਜ।
ਉਹਨੂੰ ਤੁਸੀਂ ਦੱਸਦੇ ਹੋ। ਚਲੋ ਅੱਗੇ ਆ ਜਾਓ, ਤੁਹਾਨੂੰ ਹੋਰ ਇੱਕ ਵੱਖਰੀ ਕਿਸਮ ਦੀ ਜਿਹੜੀ ਇਹ ਇੱਥੇ ਆਈਟਮ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ। ਏਸੀ ਦੇਖੋ, ਏਸੀ ਸਾਰੇ ਲੱਗੇ ਹੋਏ ਨੇ ਤੇ ਇੱਕ ਵੱਖਰੀ ਕਿਸਮ ਦੀ ਇਹ ਜਿੱਥੇ ਜਿਨ੍ਹਾਂ ਨੇ ਕਿ ਇਸ ਤਰ੍ਹਾਂ ਦੇ ਜਿਵੇਂ ਕਿ ਆਪਾਂ ਕਹਿ ਲਈਏ ਵੀ ਅਸੀਂ ਕਿਸੇ ਆਲੀਸ਼ਾਨ ਬੰਗਲੇ ਦੇ ਵਿੱਚ ਬੰਗਲੇ ਦੇ ਵਿੱਚ ਇਸ ਟਾਈਮ ਫਿਰ ਰਹੇ ਹਾਂ, ਪਰ ਇਹ ਇਹਨਾਂ ਨੇ ਇੱਕ ਆਰਟੀਫਿਸ਼ੀਅਲ ਸੈੱਟ ਬਣਾਇਆ ਜਿਹਦੇ ਵਿੱਚ ਇਹ ਦੇਖੋ ਤੁਸੀਂ ਸਾਰਾ ਇਹਨਾਂ ਨੇ ਜਿਹੜਾ ਵਾਟਰ ਸੀਸੇ ਲੱਗੇ ਹੋਏ ਨੇ ਸਾਰੇ, ਉਸ ਦੇ ਉੱਪਰ ਜਿਹੜਾ ਵਾਟਰ ਚੱਲ ਰਿਹਾ ਵਾ। ਤੇ ਇਹ ਦੇਖੋ ਤੁਸੀਂ ਇਹ ਸਭ ਜਿਹੜੀ ਆਈਟਮ ਇੱਥੇ, ਇਹ ਨੀਚੇ ਵੀ ਦੇਖੋ ਤੁਸੀਂ, ਨੀਚੇ ਵੀ ਇਹਨਾਂ ਨੇ ਜਿਹੜਾ ਇੱਕ ਇਹ ਫਲੋਰ ਬਣਾਇਆ ਸੀਸੇ ਦਾ ਸਾਰਾ, ਇਹਦੇ ਉੱਪਰ ਗੁਜ਼ਰ ਕੇ ਇੱਥੋਂ ਫਿਰ ਬਾਹਰ ਜਾਣਾ ਪੈਂਦਾ। ਕਾਫੀ ਮਿਹਨਤ ਦੇ ਨਾਲ ਇਹਨਾਂ ਨੇ ਕਈ ਦਿਨ ਪਹਿਲਾਂ ਤੋਂ ਜਿਹੜਾ ਤਿਆਰ ਕੀਤਾ ਗਿਆ ਸੀ।
ਇਹ ਦੇਖੋ, ਤੁਸੀਂ ਕਹਿ ਨਹੀਂ ਸਕਦੇ ਤੁਸੀਂ ਵੀ ਇੱਕ ਇਹ ਕੱਚੇ ਤੌਰ ਤੇ ਬਣਾਇਆ ਗਿਆ ਹੈ। ਇਸ ਤਰ੍ਹਾਂ ਦੀ ਇੱਥੇ ਫੀਲਿੰਗ ਆਉਂਦੀ ਹੈ ਜਿਵੇਂ ਅਸੀਂ ਕਿਸੇ ਆਲੀਸ਼ਾਨ ਬੰਗਲੇ ਦੇ ਵਿੱਚ ਪਹੁੰਚ ਗਏ ਹੁੰਦੇ ਆ। ਪਰ ਉਹਨਾਂ ਲੋਕਾਂ ਨੂੰ ਅਸੀਂ ਦੱਸ ਦਈਏ ਜਿਹੜਾ ਛਪਾਰ ਮੇਲੇ ਤੇ ਇੱਥੇ ਆ ਰਹੇ ਨੇ ਵੀ ਜਦੋਂ ਤੁਸੀਂ ਛਪਾਰ ਮੇਲੇ ਤੇ ਆਉਂਦੇ ਹੋ ਤਾਂ ਸਭ ਤੋਂ ਪਹਿਲਾਂ ਇਹ ਵੱਖਰੀ ਜਿਹੜੀ ਆਈਟਮ, ਨਵੀਂ ਕਿਸਮ ਦੀ ਆਈਟਮ ਆ, ਮੇਲਾ ਬਣਨ ਸਾਰ ਹੀ ਖੱਬੇ ਹੱਥ ਤੇ ਜਿਹੜਾ ਇਹਨਾਂ ਦਾ ਸ਼ੈੱਡ ਲੱਗਿਆ ਹੋਇਆ, ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ। ਇੱਥੇ ਤੁਹਾਨੂੰ ਤਰ੍ਹਾਂ ਤਰ੍ਹਾਂ ਦੀ ਜਿਹੜੀ ਜਾਣਕਾਰੀ ਉਹਦੇ। ਛਪਾਰ ਦੇ ਮੇਲੇ ਤੇ ਅਸੀਂ ਚੌਂਕ ਦੇ ਵਿੱਚ ਮੌਜੂਦ ਆ। ਤੁਸੀਂ ਸਾਹਮਣੇ ਜਿਹੜੇ ਝੂਲੇ ਦੇਖ ਸਕਦੇ ਹੋ ਤੇ ਉਹ ਝੂਲੇ ਨੇ ਜਿਹੜੇ ਸੱਤਰ ਸੱਤਰ ਫੁੱਟ ਉੱਚੇ ਨੇ। ਜਿਉਂ-ਜਿਉਂ ਦਿਨ ਛਿਪ ਰਿਹਾ, ਜਿਹੜੀ ਉਹ ਝੂਲਿਆਂ ਦੀ ਜਿਹੜੀ ਲਾਈਟ ਆ ਉਹ ਲਾਈਟਿੰਗ ਸ਼ੁਰੂ ਹੋ ਰਹੀ ਆ। ਜਦੋਂ ਰਾਤ ਨੂੰ ਇਹਦਾ ਜਿਹੜਾ ਨਜ਼ਾਰਾ ਉਹ ਦੇਖਣ ਵਾਲਾ ਹੁੰਦਾ। ਜ਼ਿਆਦਾਤਰ ਅਸੀਂ ਦੇਖਿਆ ਵੀ ਜਿਹੜੇ ਲੋਕ ਨੇ ਇੱਥੇ ਰਾਤ ਨੂੰ ਮੇਲੇ ਦੇ ਵਿੱਚ ਆਉਂਦੇ ਨੇ, ਕਿਉਂਕਿ ਰਾਤ ਨੂੰ ਜਿਹੜਾ ਇੱਥੇ ਵੱਖਰਾ ਹੀ ਨਜ਼ਾਰਾ ਹੁੰਦਾ ਵਾ ਜਿਹੜਾ ਇੱਥੇ ਦੇਖਣ ਵਾਲਾ। ਦੇਖ ਸਕਦੇ ਹੋ ਤੁਸੀਂ ਜਿਹੜੇ ਵੱਡੇ ਵੱਡੇ ਝੂਲੇ ਨੇ, ਇਹ ਝੂਲੇ ਛਪਾਰ ਦੇ ਮੇਲੇ ਤੇ ਉਹ ਝੂਲੇ ਨੇ ਜਿਹੜੇ ਸੱਤਰ ਸੱਤਰ ਫੁੱਟ ਉੱਚੇ ਨੇ। ਛਪਾਰ ਦੇ ਮੇਲੇ ਦਾ ਤੁਹਾਨੂੰ ਉਹ ਨਜ਼ਾਰਾ ਦਿਖਾ ਰਹੇ ਹਾਂ ਅਸੀਂ, ਜਿਹੜਾ ਕਿ ਜਿਉਂ-ਜਿਉਂ ਰਾਤ ਪੈਣੀ ਸ਼ੁਰੂ ਹੋਣੀ ਆ ਤਾਂ ਜਿਉਂ-ਜਿਉਂ ਜਿਹੜੀ ਇਹਨਾਂ ਦੀ ਜਿਹੜੀ ਲਾਈਟਿੰਗ ਆ ਦੂਰ ਦੂਰ ਤੱਕ ਜਿਹੜੀ ਨਜ਼ਰ ਆਉਂਦੀ ਆ। ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਤੁਹਾਨੂੰ ਅਸੀਂ ਆਈਟਮ ਦਿਖਾ ਰਹੇ ਹਾਂ ਨੌਜਵਾਨਾਂ ਲਈ ਖਾਸ ਤੌਰ ਤੇ ਆ। ਇਹ ਸੌ ਰੁਪਏ ਦੀ ਟਿਕਟ ਆ, ਜਿੱਤਣ ਤੇ ਦੋ ਹਜ਼ਾਰ ਰੁਪਏ ਇਨਾਮ ਦਿੱਤਾ ਜਾਂਦਾ। ਸੌ ਸੈਂਕੜਾ ਜਿਹੜਾ ਇਹ ਲਟਕਣਾ ਵਾ ਇਸ ਤਰ੍ਹਾਂ। ਇਹ ਵੀ ਐਤਕੀ ਅਸੀਂ ਪਹਿਲੀ ਵਾਰੀ ਦੇਖਿਆ ਛਪਾਰ ਮੇਲੇ ਤੇ। ਇਹ ਉਹ ਨੌਜਵਾਨ ਹੀ ਕਰ ਸਕਦਾ ਵਾ ਜਿਨ੍ਹਾਂ ਦੇ ਕਿ ਡੌਲਿਆਂ ਦੇ ਵਿੱਚ ਦਮ ਹੋਵੇ, ਜਿਨ੍ਹਾਂ ਦੀਆਂ ਬਾਹਾਂ ਦੇ ਵਿੱਚ ਦਮ ਹੋਵੇ। ਦੇਖ ਦੇਖੋ ਤੁਸੀਂ ਤੁਸੀਂ ਦੇਖ ਸਕਦੇ ਹੋ ਵੀ ਇਹ ਦੇਖੋ ਇਹ ਨੌਜਵਾਨ, ਇਹਦਾ ਟਾਈਮ ਇਹਨੇ ਕਵਰ ਕਰ ਜਾਣਾ ਵਾ। ਸੌ ਸੈਂਕੜਾ ਜਿਹੜਾ ਉਹ ਦੇਖ ਡਿੱਪਿਆ, ਨਹੀਂ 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 ਕਰ ਸਕਿਆ। ਆਓ ਆ ਤੁਸੀਂ ਦੇਖ ਸਕਦੇ ਹੋ ਜਿਹੜਾ ਛਪਾਰ ਦਾ ਮੇਲਾ, ਇਸ ਟਾਈਮ ਅਸੀਂ ਮੌਜੂਦ ਆ ਛਪਾਰ ਦੇ ਮੇਲੇ ਤੇ। ਟਾਈਮ ਛੇ ਵੱਜ ਚੁੱਕੇ ਨੇ। ਜਿਉਂ-ਜਿਉਂ ਰਾਤ ਪੈਣੀ ਆ, ਜਿਉਂ-ਜਿਉਂ ਜਿਹੜੇ ਨਜ਼ਾਰੇ ਨੇ ਤੁਹਾਨੂੰ ਦੇਖਣ ਨੂੰ ਮਿਲਣਗੇ, ਰੰਗ ਬਰੰਗੇ ਜਿਹੜੇ ਝੂਲੇ ਨੇ। ਜਿਉਂ-ਜਿਉਂ ਰਾਤ ਪੈਣੀ ਆ, ਜਿਹੜੀ ਇਹਨਾਂ ਦੀ ਲਾਈਟਿੰਗ ਆ ਤਾਂ ਦੂਰ ਤੱਕ ਲਾਈਟਿੰਗ ਪੈਂਦੀ ਆ। ਜਿਹੜੇ ਨਜ਼ਾਰੇ ਨੇ ਉਹ ਦੇਖਣ ਵਾਲੇ ਨੇ। ਛਪਾਰ ਮੇਲੇ ਤੇ ਅਸੀਂ ਮੌਜੂਦ ਆ ਇਸ ਟਾਈਮ। ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਝੂਲਿਆਂ ਰੰਗ ਬਰੰਗੇ ਝੂਲੇ ਨੇ। ਇਧਰ ਨੂੰ ਕਰੋ। ਕਿਹੜੇ ਪਿੰਡ ਤੋਂ ਆਏ ਜੀ ਤੁਸੀਂ?
ਹਾਂਜੀ, ਅਸੀਂ ਤਰਨ ਤਾਰਨ ਤੋਂ ਆਏ ਹਾਂ। ਤਰਨ ਤਰਨ ਤਾਰਨ ਸਾਹਿਬ।
ਕਿੱਥੋਂ? ਐਡੀ ਦੂਰੋਂ ਸਾਡੀ ਭੈਣ ਮੇਲਾ ਦੇਖਣ ਵਾਸਤੇ, ਕਿਹੋ ਜਿਹਾ ਲੱਗਿਆ ਮੇਲਾ?
ਬਹੁਤ ਹੀ ਵਧੀਆ ਲੱਗਾ। ਅਸੀਂ ਵੀ ਗੁੱਗਾ ਯਾਰ ਪੀਰ ਨੂੰ ਹੀ ਮੰਨਦੇ ਹਾਂ। ਸਾਡਾ ਪਿੰਡ ਭੁੱਲਰ ਦਰਬਾਰ ਹੈ ਬਾਬਾ ਜੀ ਦਾ। ਅਸੀਂ
ਅੱਗੇ ਨਾ ਹਰ ਵੇਲੇ ਇੱਥੇ ਸਿਆਸੀ ਕਾਨਫਰੰਸਾਂ ਲੱਗਦੀਆਂ ਸੀ, ਐਤਕੀ ਲੱਗਿਆ ਨਹੀਂ। ਕਿਹੋ ਜਿਹਾ ਲੱਗਦਾ ਮੇਲਾ ਤੁਹਾਨੂੰ? ਕਿਉਂਕਿ ਜਦੋਂ ਸਿਆਸੀ ਕਾਨਫਰੰਸਾਂ ਹੁੰਦੀਆਂ ਨੇ ਬਹੁਤ ਭੀੜ ਭੜੱਕਾ ਹੁੰਦਾ ਵਾ, ਰੌਲਾ ਬਹੁਤ ਪੈਂਦਾ ਵਾ।
ਹਾਂਜੀ,
ਜਿਹੜੀਆਂ ਸਿਆਸੀ ਕਾਨਫਰੰਸਾਂ ਲੱਗਦੀਆਂ ਸੀ ਅੱਗੇ ਹਰ ਸਾਲ, ਐਤਕੀ ਨਹੀਂ ਲੱਗੀਆਂ। ਕਿਹੋ ਜਿਹਾ ਲੱਗਦਾ ਤੁਹਾਨੂੰ ਮੇਲਾ ਫਿਰ?
ਇਸ ਟਾਈਮ ਤਾਂ ਬਹੁਤ ਵਧੀਆ ਲੱਗ ਰਿਹਾ। ਮੈਂ ਫਸਟ ਵਾਰ ਆਈ ਹਾਂ।
ਠੀਕ ਹੈ ਜੀ,
ਸਾਡੇ ਕੋਲ ਦਰਬਾਰ ਹੈ ਪਿੰਡ ਭੁੱਲਰ ਦੇ ਵਿੱਚ ਤੇ ਮੈਂ ਤਾਂ ਦਰਸ਼ਨ ਕਰਨ ਆਈ ਹਾਂ, ਪਹਿਲੀ ਵਾਰ ਆਈ ਹੋਈ ਹਾਂ ਫੈਮਿਲੀ ਦੇ ਨਾਲ।
ਠੀਕ ਹੈ ਜੀ, ਠੀਕ ਹੈ ਜੀ, ਮਿਹਰਬਾਨੀ। ਠੀਕ ਹੈ ਜੀ, ਵਧੀਆ ਲੱਗਿਆ ਨੇ ਤੁਹਾਨੂੰ ਮੇਲਾ?
ਬਹੁਤ ਵਧੀਆ, thank you ਜੀ, thank.
ਇਹ ਸਾਡੀ ਭੈਣ ਤਰਨ ਤਾਰਨ ਤੋਂ ਆਈ ਹੈ, ਇਹਨਾਂ ਨੇ ਦੱਸਿਆ ਵੀ ਜਿਹੜਾ ਮੇਲਾ ਵਾ ਸਾਨੂੰ ਬਹੁਤ ਹੀ ਵਧੀਆ ਲੱਗਿਆ, ਅਸੀਂ ਐਤਕੀ ਪਹਿਲੀ ਵਾਰੀ ਆਏ ਆ। ਆਓ ਜੀ, ਅ, ਜਦੋਂ ਅਸੀਂ ਇੱਥੇ ਪਹੁੰਚੇ ਤਾਂ ਹਰ ਇੱਕ ਦੁਕਾਨਦਾਰ ਆਪਣੇ ਮਨ ਦੇ ਵਿੱਚ ਕੋਈ ਨਾ ਕੋਈ ਤਮੰਨਾ ਲੈ ਕੇ ਆਉਂਦਾ ਵੀ ਸਾਡਾ ਸਮਾਨ ਵਿਕੇ ਇੱਥੇ ਤਾਂ ਅਸੀਂ ਘਰ ਨੂੰ ਖੁਸ਼ੀ-ਖੁਸ਼ੀ ਜਾਈਏ। ਇੱਕ ਸਾਨੂੰ ਛੋਟੀ ਜਿਹੀ ਬੱਚੀ ਮਿਲੀ, ਅਸੀਂ ਇਹਨੂੰ ਪੁੱਛਿਆ ਵੀ ਪੁੱਤਰ ਤੇਰਾ ਸਵੇਰ ਦਾ ਕੁਛ ਵਿਕਿਆ? ਇਹਨੇ ਦੱਸਿਆ ਮੇਰਾ ਕੁਛ ਨਹੀਂ ਵਿਕਿਆ ਸਵੇਰ ਦਾ। ਤੁਹਾਡਾ ਕੁਛ ਵੀ ਵਿਕਿਆ ਵਾ?
ਨਹੀਂ।
ਕੁਛ ਨਹੀਂ ਵਿਕਿਆ। ਅ, ਕਿੰਨੇ ਦਾ ਇਹ ਇੱਕ?
ਵੀਹ ਰੁਪਏ।
ਵੀਹ ਰੁਪਏ ਦਾ ਇੱਕ ਆ, ਪਰ ਕਿਤੇ ਨਾ ਕਿਤੇ ਜਾ ਕੇ ਮਨ ਨੂੰ ਖਾਮੋਸ਼ੀ ਹੁੰਦੀ ਆ ਵੀ ਇਹੋ ਜਿਹੇ ਬੱਚਿਆਂ ਤੋਂ ਵੀ ਸਮਾਨ ਖਰੀਦਿਆ ਕਰੋ, ਕਿਉਂਕਿ ਜਿਹੜੇ ਵੱਡੇ ਵੱਡੇ ਦੁਕਾਨਾਂ ਵਾਲੇ ਨੇ ਨਾਲੇ ਤਾਂ ਸਮਾਨ ਮਹਿੰਗਾ ਦਿੰਦੇ ਨੇ, ਨਾਲੇ ਉਹਨਾਂ ਦੀ ਤਾਂ ਰੋਟੀ ਜਿਹੜੀ ਚੱਲਦੀ ਹੁੰਦੀ ਆ। ਤਾਂ ਅਸੀਂ ਇਹ ਬੱਚੇ ਤੋਂ ਤਿੰਨ ਜਿਹੜੇ ਨੇ ਉਹ ਖਿਡੌਣੇ ਲਏ ਨੇ, ਅਸੀਂ ਕਿਸੇ ਬੱਚੇ ਨੂੰ ਦੇਵਾਂਗੇ, ਪਰ ਅਸੀਂ ਆਪ ਨੂੰ ਸਾਰਿਆਂ ਨੂੰ ਗੁਜ਼ਾਰਿਸ਼ ਕਰਦੇ ਵੀ ਛੋਟੇ ਛੋਟੇ ਬੱਚਿਆਂ ਤੋਂ ਸਮਾਨ ਖਰੀਦਿਆ ਕਰੋ ਤੇ ਇਹ- ਇਹਨਾਂ ਦਾ ਕਿਤੇ ਨਾ ਕਿਤੇ ਜਾ ਕੇ ਮਨ ਖੁਸ਼ ਹੁੰਦਾ ਵਾ। ਆ ਲੈ ਲੈ ਪੁੱਤਰ ਪੈਸੇ, ਚੰਗਾ। ਅਸੀਂ ਜਾਂਦੇ ਜਾਂਦੇ ਇੱਕ ਇਸ ਦੁਕਾਨ ਤੇ ਰੁਕ ਗਏ ਜਿੱਥੇ ਕਿ ਜਿਹੜੇ ਪੁਰਾਣੇ ਆਪਣੇ ਸਾਜ਼ ਨੇ, ਸੰਗੀਤ ਨਾਲ ਸੰਬੰਧਿਤ ਸਾਜ਼ ਨੇ, ਉਹ ਇੱਥੇ ਸਾਨੂੰ ਦੇਖਣ ਨੂੰ ਮਿਲੇ ਨੇ, ਜਿਵੇਂ ਤੂੰਬੀ ਆ ਤੇ ਇਹ ਇਹਨੂੰ ਕੀ ਕਹਿੰਦੇ ਨੇ, ਡਮਰੂ, ਇਹ ਵੀ ਬਾਈ ਜੀ ਉਹਨਾਂ ਕੋਲ ਆ। ਤੇ ਹੋਰ ਕਿਹੜਾ ਤੁਹਾਡੇ ਕੋਲ ਸਾਜ਼ ਆ ਇਸ ਤਰ੍ਹਾਂ ਦਾ? ਇਹ ਸਾਰਾ ਸਮਾਨ ਜਿਹੜਾ ਇਹਨਾਂ ਦਾ ਲੱਕੜ ਦਾ ਬਣਾਇਆ, ਜਿਵੇਂ ਤੁਸੀਂ ਦੇਖ ਸਕਦੇ ਹੋ ਇਹ ਸਿਲੰਡਰ, ਇਹ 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 ਗੱਲਾ ਬਣਾਇਆ ਹੋਇਆ ਇਹਨਾਂ ਦਾ ਲੱਕੜ ਦਾ, ਤੇ ਇਹ ਲਾਈਟਰ ਬਾਕਸ ਆ ਜਿਹੜਾ ਕਿ ਲੱਕੜ ਦਾ ਬਣਾਇਆ ਹੋਇਆ, ਤੇ ਇਹ ਤੂੰਬੀ ਜਿਹੜੀ ਅਕਸਰ ਕਲਾਕਾਰ ਇਹਨੂੰ ਵਰਤਦੇ ਸਨ।
ਆ ਚਰਖਾ,
ਲੱਕੜ ਦੇ ਚਰਖੇ ਵੀ ਤੁਹਾਨੂੰ ਮਿਲ ਜਾਂਦੇ ਨੇ, ਕਿਉਂਕਿ ਹੁਣ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਜਿਹੜੇ ਘਰਾਂ ਦੇ ਵਿੱਚ ਚਰਖੇ ਪਏ ਸੀ
ਮਧਾਣੀ,
ਉਹ ਤਾਂ ਕਿਤੇ ਨਾ ਕਿਤੇ ਜਾ ਕੇ ਗਾਇਬ ਹੁੰਦੇ ਜਾ ਰਹੇ ਨੇ, ਪਰ ਇਸ ਤਰ੍ਹਾਂ ਦੇ ਸ਼ੋਅ ਪੀਸ ਹੁਣ ਸਾਨੂੰ ਅਕਸਰ ਬਾਜ਼ਾਰਾਂ 'ਚੋਂ ਮਿਲਦੇ ਨੇ, ਜਿਹੜੇ ਕਿ ਤੁਸੀਂ ਇੱਥੇ ਮੇਲੇ ਤੇ ਦੇਖ ਸਕਦੇ ਹੋ। ਇਹ ਮਧਾਣੀ ਆ, ਇਹ ਵੀ ਹੁਣ ਸੌ ਪੀਸਾਂ ਦਾ ਸ਼ਿੰਗਾਰ ਬਣ ਕੇ ਰਹਿ ਗਈ। ਹੋਰ ਤੁਹਾਡੇ ਕੋਲ ਕਿਹੜੀ ਆਈਟਮ ਹੈ?
ਉਹ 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 ਦਿਖਾਓ ਬੈੱਡ ਸ਼ੀਟ ਆ ਆ ਦਿਖਾਈ ਕਾਕੇ। ਆਹ ਇਹ ਸੋਫਾ ਜਿਹੜਾ ਸਗਨ
ਇਹ ਦੇਖੋ ਬਾਈ ਜੀ ਉਹਨਾਂ ਨੇ ਸੋਫਾ ਬਣਾਇਆ ਇੱਕ ਲੱਕੜ ਦਾ, ਜਿੱਥੇ ਵਿਆਹ ਵਾਲੇ ਮੁੰਡੇ ਨੂੰ ਬਿਠਾ ਕੇ ਇੱਥੇ ਸ਼ਗਨ ਪਾਇਆ ਜਾਂਦਾ, ਇਹ ਉਹ ਆ।
ਸਗਨਾਂ ਵਾਸਤੇ, ਹਾਂ, ਉਹ ਮਹਾਰਾਜ ਦਾ ਪ੍ਰਕਾਸ਼ ਕਰਨ ਵਾਸਤੇ ਆ ਪਾਠ।
ਠੀਕ ਹੈ, ਠੀਕ ਹੈ, ਚਲੋ ਆ ਜਾਓ, ਅਸੀਂ ਤੁਹਾਨੂੰ ਹੁਣ ਅੱਗੇ ਲੈ ਕੇ ਜਾਂਦੇ ਹਾਂ ਕਿਤੇ ਹੋਰ ਦੁਕਾਨ ਤੇ। ਬੰਦ ਕਰ।
ਠੀਕ ਚੰਗਾ ਪੁੱਤ।
ਕੀ ਪੁੱਤਰ ਨਾਂ ਕੀ ਹੈ ਤੇਰਾ?
ਹਾਂ, ਬਜਿੰਦਰ।
ਕਿਹੜੇ ਪਿੰਡ ਤੋਂ ਹੈ?
ਹਾਂ।
ਡੈਡੀ ਦੇ ਨਾਲ ਮੇਲਾ ਦੇਖਣਾ ਹੈ? ਕਿਵੇਂ ਲੱਗਦਾ ਮੇਲਾ, ਵਧੀਆ ਲੱਗਦਾ? ਕੀ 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 ਖਰੀਦਿਆ ਮੇਲੇ ਤੋਂ?
ਹਾਂ, ਰੇਜ਼ਰ ਲਾਈਟ।
ਦਿਖਾਓ ਇਹਨੂੰ ਕੱਢ ਕੇ, ਕੱਢ ਕੇ ਦਿਖਾਓ। ਛੋਟਾ ਜਿਹਾ ਬੱਚਾ ਦੇਖ ਰਹੇ ਹੋ ਤੁਸੀਂ, ਮੇਲੇ ਦੇ ਵਿੱਚ ਆਪਣੇ ਡੈਡੀ ਦੇ ਨਾਲ ਫਿਰ ਰਿਹਾ ਸੀ। ਕਈ ਕਿਸਮ ਦੀਆਂ ਨੇ ਲਈਆਂ ਨੇ ਆਈਟਮਾਂ, ਸਾਨੂੰ ਕੱਢ ਕੇ ਦਿਖਾ ਰਿਹਾ ਵਾ। ਇਹ ਇੱਕ ਇੰਜੋਏ ਕਰਨ ਦਾ ਬੱਚਿਆਂ ਨੂੰ ਵਧੀਆ ਤਰੀਕਾ ਵਾ। ਜਿਹੜੇ ਪਿੰਡਾਂ ਦੇ ਵਿੱਚ ਮੇਲੇ ਲੱਗਦੇ ਨੇ, ਸਾਲ ਬਾਅਦ ਇਸ ਤਰ੍ਹਾਂ ਦੇ ਮੇਲੇ ਲੱਗਦੇ ਨੇ, ਇੱਕ ਸਾਡੀਆਂ ਯਾਦਗਾਰਾਂ ਬਣ ਕੇ ਰਹਿ ਜਾਂਦੀਆਂ ਨੇ ਵੀ ਅਸੀਂ ਛੋਟੇ ਹੁੰਦੇ ਡੈਡੀ ਨਾਲ ਮੇਲਾ ਦੇਖਣ ਗਏ ਸੀ। ਇਹ ਇਹ ਦੇਖੋ ਤੁਸੀਂ ਕੀ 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 ਚੀਜ਼ ਆ ਪੁੱਤਰ?
Razor light.
ਕੱਢ ਕੇ ਦਿਖਾ ਇਹਨੂੰ।
ਇਹ ਵੀ ਕਿਸੇ ਟਾਈਮ ਕਹਿਣਗੇ ਅਸੀਂ ਛਪਾਰ ਦੇ ਮੇਲੇ ਤੇ ਡੈਡੀ ਨਾਲ ਮੇਲਾ ਦੇਖਣ ਗਏ ਸੀ। ਬਾਈ ਜੀ ਹੁਣੀ ਵੀ ਕੋਲ ਖੜੇ ਨੇ ਸਾਡੇ। ਬਾਈ ਜੀ, ਕੀ ਨਾਮ ਤੁਹਾਡਾ?
ਤੇਜਪਾਲ ਸਿੰਘ ਜੀ, ਲਤਾਲੇ ਤੋਂ ਜੀ।
ਕਿਹੜੇ ਪਿੰਡ ਤੋਂ ਆਏ ਤੁਸੀਂ? ਬੱਚਿਆਂ ਨੂੰ ਮੇਲਾ ਦਿਖਾਉਣਾ ਹੈ, ਸਭ ਤੋਂ ਵਧੀਆ ਗੱਲ ਹੈ ਤੁਸੀਂ ਇਕੱਲੇ ਨਹੀਂ ਆਏ, ਕਿਉਂਕਿ ਬੱਚਿਆਂ ਨੂੰ ਮੇਲਾ ਦਿਖਾਉਣਾ ਚਾਹੀਦਾ।
ਹਾਂਜੀ।
ਇਕੱਲੇ ਤਾਂ ਆਪਾਂ ਜਦੋਂ ਮਰਜ਼ੀ ਆ ਜਾਈਏ, ਇਹਨਾਂ ਦੀ ਵੀ ਯਾਦ ਬਣਨੀ ਚਾਹੀਦੀ ਹੈ।
ਇਹ ਦੂਜੇ ਤੀਜੇ ਦਿਨ ਹਰ ਰੋਜ਼ ਹੀ ਆਉਂਦੇ ਰਹਿੰਦੇ ਆ ਜੀ।
ਕਿਹੜਾ ਪਿੰਡ ਹੈ ਤੁਹਾਡਾ? ਨੇੜੇ ਆ?
ਨਾਲ ਨਾਲ ਹੀ ਪਿੰਡ ਲਤਾਲਾ।
ਆ ਬਜ਼ੁਰਗ ਜੀ ਵੀ ਖੜੇ ਨੇ, ਆਪਾਂ ਨਾ ਬਾਪੂ ਜੀ ਉਹਨਾਂ ਨਾਲ ਗੱਲ। ਬਾਪੂ ਜੀ, ਕੀ ਹਾਲ ਆ ਤੁਹਾਡਾ?
ਠੀਕ ਆ ਜੀ, ਸਤਿ ਸ੍ਰੀ ਅਕਾਲ।
ਮੇਲੇ ਤੇ ਆਏ ਹੋ, ਜਲੇਬੀਆਂ ਖਾਧੀਆਂ ਫਿਰ ਮੇਲੇ ਤੇ?
ਹਾਂ, ਪੂਰਾ ਫੁੱਲ ਕਰਿਆ ਜੀ ਕੰਮ,
ਖਾਧੀਆਂ ਜਲੇਬੀਆਂ ਕਿ ਕਿਵੇਂ ਲੱਗਿਆ ਫਿਰ?
ਬਹੁਤ ਵਧੀਆ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਹੋ ਗਈ ਇੱਕ ਘੱਟ ਸੱਤਰ ਦੀ।
ਤੇ ਪਹਿਲਾਂ ਵੀ ਤੁਸੀਂ ਮੇਲੇ ਦੇਖਦੇ ਹੁੰਦੇ ਸੀ, ਹੁਣ ਵੀ ਮੇਲੇ ਦੇਖਦੇ ਹੋ, ਕਿਵੇਂ ਲੱਗਦਾ ਉਹ ਮੇਲਿਆਂ 'ਚ ਹੁਣ ਕੀ ਫਰਕ ਲੱਗਦਾ?
ਉਦੋਂ ਮੇਲੇ ਥੋੜ੍ਹੇ ਜਿਹੇ ਹੋਰ ਟਾਈਪ ਦੇ ਸੀ, ਹੁਣ ਹੋਰ ਆ। ਉਦੋਂ
ਕਿੰਨੀ ਜਲੇਬੀ ਖਾ ਜਾਂਦੇ ਹੁਣ? ਅਸੀਂ ਸੁਣਿਆ ਵੀ ਜਿਹੜੇ ਪਹਿਲੇ ਬਜ਼ੁਰਗ ਸੀ ਕਿਲੋ ਕਿਲੋ ਜਲੇਬੀ ਖਾ ਜਾਂਦੇ ਸੀ।
ਨਹੀਂ ਨਹੀਂ, ਕਿੱਲੋ ਦਾ ਨਹੀਂ ਕਿੱਥੇ, ਹੁਣ ਤਾਂ ਪਾਈ ਆ ਮਸਾਂ ਦੋਣੇ
ਨਹੀਂ, ਹੁਣ ਪਾਈਏ ਖਾ ਜਾਂਦੇ ਹੋ ਤੁਸੀਂ ਤਾਂ ਕਿਲੋ ਕਿਲੋ ਘਿਓ ਵੀ ਪੀ ਜਾਂਦੇ ਸੀ ਕਹਿੰਦੇ, ਪਰ ਹੁਣ ਕੋਈ ਨੌਜਵਾਨ ਪੀ ਜੂਗਾ ਘਿਓ ਕਿਲੋ ਕੋਈ?
ਪੀ ਜਾਂਦੇ। ਹਾਂ, ਪਹਿਲਾਂ ਨਹੀਂ ਪੀ ਸਕਦਾ। ਮੈਂ ਤਾਂ ਹੁਣ ਵੀ ਪੀ ਜਾਂਦਾ ਗਲਾਸ,
ਅਸਾਂ ਹੁਣ ਵੀ ਇਹ ਬਾਈ ਜੀ ਦੇਖੋ ਬਜ਼ੁਰਗ ਦੱਸ ਰਹੇ ਨੇ, ਕਹਿੰਦੇ ਹੁਣ ਵੀ ਇੱਕ ਗਲਾਸ ਅਸੀਂ ਦੇਸੀ ਘਿਓ ਦਾ ਪੀ ਜਾਂਦੇ ਆ।
ਪੀ ਜਾਂਦਾ ਮੈਂ ਖੁੱਲ। ਹਾਂ ਜੀ,
ਤੇ ਜਿਹੜੇ ਫਿਰ ਨੌਜਵਾਨ ਨੇ ਉਹਨਾਂ ਦਾ ਕੀ ਬਣੂਗਾ ਜੀ?
ਉਹਨਾਂ ਦਾ ਕੀ ਹਾਲ ਆ ਹੁਣ ਦੇਖਦਾ ਯਾਰ ਤੁਹਾਨੂੰ, ਬਹੁਤ ਬੁਰਾ ਹਾਲ ਆ ਹੁਣ ਤਾਂ ਕੰਮ
ਹੈਂ ਬਾਈ ਜੀ, ਪੀ ਜਾਓਗੇ ਤੁਸੀਂ ਦੇਸੀ ਘਿਓ?
ਹਾਂ ਬਾਈ, ਹਾਂ ਵਾਹ ਲੱਗ ਸਕਦਾ, ਪਰ ਇੱਕ ਗੱਲ ਦੇਖੀ ਯਾਰ ਮੈਂ, ਪੁਰਾਣੇ ਮੇਲਿਆਂ 'ਚ ਫੈਮਿਲੀ ਨਾਲ ਨਹੀਂ ਆ ਸਕਦੇ ਸੀ, ਹੁਣ ਬਹੁਤ ਫਰਕ ਆ,
ਰੈਲੀਆਂ
ਹੁਣ ਆਉਂਦੀਆਂ ਨੇ।
ਬਹੁਤ ਜ਼ਿਆਦਾ ਫਰਕ, ਹੁਣ ਫੈਮਿਲੀ ਨਾਲ ਆ ਸਕਦੇ।
ਤੋਂ ਬਾਅਦ ਬਹੁਤ ਵਧੀਆ ਰਿਹਾ।
ਆ ਇਹ ਗੱਲ ਕਰ ਲਈ ਰੈਲੀਆਂ ਦੀ ਵੀ ਐਤਕੀ ਰੈਲੀਆਂ ਨਹੀਂ ਲੱਗੀਆਂ ਸਿਆਸੀ, ਤਾਂ ਕਿਵੇਂ ਲੱਗਿਆ ਤੁਹਾਨੂੰ?
ਬਹੁਤ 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 ਸੌਖੇ ਆ, ਆਰਾਮ ਨਾਲ ਮੱਥਾ ਟੇਕਿਆ, ਨਾ ਕੋਈ ਧੱਕਾ ਮੁੱਕੀ ਹੋਈ, ਫਰੀ ਗਏ ਆ, ਫਰੀ ਮੁੜੇ ਆ।
ਅੱਗੇ ਜਦੋਂ ਰੈਲੀਆਂ ਲੱਗਦੀਆਂ ਸੀ ਤਾਂ ਰੌਲਾ ਰੱਪਾ, ਭੀੜ ਭੜੱਕਾ, ਜਿਹੜਾ ਟ੍ਰੈਫਿਕ ਦੀ ਸਮੱਸਿਆ।
ਤੇ ਜ਼ਿਆਦੇ ਸੀ।
ਨੂੰ ਇੱਕ ਦੂਜੇ ਨੂੰ ਖਿੱਚ ਧੂਹ ਜਿਹੀ ਹੋਈ ਜਾਂਦੀ ਸੀ ਬੱਸਾਂ 'ਚ ਕਦੇ।
ਬਾਪੂ ਫਿਰ ਜਲੇਬੀਆਂ ਕਿੰਨੀਆਂ ਖਾਧੀਆਂ, ਸਹੀ ਦੱਸਿਓ।
ਅਸੀਂ ਅੱਧਾ ਕਿਲੋ ਖਾਧੀਆਂ ਦੋਨਾਂ ਨੇ।
ਆਹ ਦੇਖ ਲਓ ਵੀ ਬਾਪੂ ਬਿਲਕੁਲ ਝੂਠ ਨਹੀਂ ਬੋਲਦਾ, ਅੱਧਾ ਕਿਲੋ ਦੋ ਜਾਣੇ ਜਲੇਬੀਆਂ ਖਾ ਕੇ। ਬਾਈ ਜੀ, ਤੁਸੀਂ ਦੋ ਜਲੇਬੀਆਂ ਖਾ ਲਓਗੇ?
ਜ਼ਰੂਰ ਜੀ,
ਇਹਦਾ ਮੁੰਡੇ ਆ,
ਸਿਰਫ ਦੋ?
ਮੈਂ ਦੋ ਪਾਥੀਆਂ ਖਾ ਕੇ ਆਇਆ ਜੀ।
ਇਹ ਜੇ ਮਾਰਿਆ ਮੁੰਡੇ ਵੀ ਬਹੁਤ ਲਾਈ ਆ ਅਸੀਂ
ਅੱਛਾ, ਇਹ ਜਿੰਮ ਵਾਲੇ ਖਾ ਜਾਂਦੇ ਨੇ, ਠੀਕ ਆ, ਖਾ ਦਿੰਦੇ ਆ।
ਵੀਰੇ ਇੱਕ ਗੱਲ ਬਹੁਤ ਵਧੀਆ ਲੱਗੀ,
ਅਸੀਂ ਅਸੀਂ ਮਿਹਨਤ ਕਰ ਰਹੇ ਵੀਰੇ, ਤਾਂ ਕਰਕੇ ਖਾਧੀਆਂ ਜਾਂਦੀਆਂ, ਨਹੀਂ ਆਮ ਕਿਸੇ ਮੁੰਡੇ ਤੋਂ ਨਹੀਂ ਖਾਧੀਆਂ ਜਾਂਦੀਆਂ।
ਬਾਪੂ, ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਜਿਹੜੇ ਹੁਣ ਨਸ਼ਿਆਂ ਦੇ ਦਲਦਲ ਦੇ ਵਿੱਚ ਫਸ ਗਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਤੇ ਕਹਿੰਦਾ ਵੀ ਤਿਆਗ ਦੋ ਨਸ਼ੇ ਨੁਸ਼ੇ, ਕੀ ਆ ਇਹਨਾਂ 'ਚ, ਕੁਛ ਨਹੀਂ ਰੱਖਿਆ ਹੋਇਆ ਬਈ। ਸਿਹਤ ਬਣਾਓ, ਜੇ ਜਾਨ ਆ ਤਾਂ ਜਹਾਨ ਆ, ਨਹੀਂ ਤਾਂ ਆਪਦਾ ਕਾਹਦਾ ਇੱਥੇ
ਛੋਟੇ ਵੇਲੇ ਜਿਹੜੀਆਂ ਖੁਰਾਕਾਂ ਸੀ ਹੁਣ ਤਾਂ ਨਹੀਂ ਹੈਗੀਆਂ।
ਜ਼ਿੰਦਗੀ ਕੇਰਾਂ ਮਿਲਣੀ ਆ, ਦੁਬਾਰਾ ਨਹੀਂ ਮਿਲਣੀ ਹੈ।
ਬਿਲਕੁਲ ਰਾਈਟ ਤੁਹਾਡੀ।
ਇਹਨੂੰ ਇਹ ਨਹੀਂ ਗਵਾ ਲਓਗੇ ਫਿਰ।
ਪਰ ਇੱਕ ਗੱਲ ਆ ਵੀਰ ਜੀ, ਹੁਣ ਬਹੁਤ ਜ਼ਿਆਦਾ ਵਧੀਆ। ਪਹਿਲਾਂ ਐਸੀ ਫੈਮਿਲੀ ਨਾਲ ਨਹੀਂ ਆ ਸਕਦੇ ਸੀ, ਹੁਣ ਆਮ ਨਾਰਮਲ ਜਿਵੇਂ ਰੈਲੀਆਂ ਬੰਦ ਕਰਤੀਆਂ ਨਾ, ਪਹਿਲਾਂ ਆਮ ਪਿੰਡਾਂ ਤੁਹਾਨੂੰ ਵੀ ਪਤਾ ਬੱਸਾਂ 'ਚ ਭਰ ਭਰ ਕੇ ਆ ਜਾਂਦੇ ਸੀ ਆਮ, ਹੁਣ ਬਹੁਤ ਜ਼ਿਆਦਾ ਵਧੀਆ ਫੈਮਿਲੀ ਆਪਦੀ ਫੈਮਿਲੀ ਤੇ ਮੇਰੀ ਫੈਮਿਲੀ ਅੱਗੇ ਖੜੀ।
ਰੈਲੀਆਂ ਕਾਨਫਰੰਸਾਂ ਨਾ ਹੋਣ ਕਰਕੇ ਫਾਇਦਾ ਹੋਇਆ ਵੀ ਲੋਕ ਆਪਣੀਆਂ ਫੈਮਲੀਆਂ ਦੇ ਨਾਲ ਪਹੁੰਚਦੇ ਨੇ ਇੱਥੇ।
ਬਹੁਤ ਜ਼ਿਆਦਾ ਫਾਇਦਾ।
ਪਰ ਐਤਕੀ ਇਹ ਦੇਖਣ ਨੂੰ ਮਿਲਿਆ, ਜਿਵੇਂ ਬਜ਼ੁਰਗ ਬਾਈ ਜੀ ਦੱਸ ਰਹੇ ਨੇ, ਬਜ਼ੁਰਗ ਨੇ ਇਹ ਵੀ ਐਤਕੀ ਸਾਨੂੰ ਬਹੁਤ ਨਜ਼ਾਰਾ ਆਇਆ ਮੇਲੇ ਦੇ ਉੱਪਰ। ਬਾਪੂ ਜੀ ਨੇ ਦੱਸਿਆ ਵੀ ਅਸੀਂ ਦੋ ਜਾਣੇ ਅੱਧਾ ਕਿਲੋ ਜਲੇਬੀਆਂ ਖਾ ਗਏ। ਤੇ ਆਉਣ ਵਾਲੇ ਮੇਲੇ ਤੇ ਕੀ ਵਿਚਾਰ ਆ ਤੁਹਾਡਾ?
ਆਉਣ ਵਾਲੇ ਜੀ ਹਰੇਕ ਸਾਲ ਹੀ ਆ ਜਾਈਦਾ।
ਨਹੀਂ ਪੂਰਾ ਜੁਰਕਾ ਨਾ ਸਰੀਰ ਦੇ ਵਿੱਚ?
ਹਾਂ ਹਾਂ, ਪੂਰਾ ਜ਼ੋਰ ਤਾਂ ਮੈਂ
ਆਉਣ ਵਾਲੇ ਮੇਲੇ ਤੇ ਵੀਰੇ ਤਿੰਨ ਪਾਥੀਆਂ ਖਾਣਗੇ।
ਐਤਿਆਣਾ ਪਿੰਡ ਆ ਸਾਡਾ ਕਾਮਰੇਟਾਂ ਦਾ ਪੂਰਾ।
ਪਾਥੀ ਵੀ ਖਾਂਦੇ ਹੋ? ਇੱਥੇ ਦੀ ਫੇਮਸ ਜਿਹੜੀ ਮਠਿਆਈ ਹੈ ਪਾਥੀ।
ਹਾਂਜੀ ਹਾਂ, ਸਭ ਚੱਕਦੇ।
ਅੱਛਾ, ਇਹ ਇੱਥੇ ਦੀ ਖਾਸੀਅਤ ਆ ਵੀ ਜਿਹੜੀ ਇੱਥੋਂ ਜਿਹੜਾ ਵੀ ਵਿਅਕਤੀ ਮੇਲਾ ਦੇਖਣ ਆਉਂਦਾ ਤਾਂ ਇੱਥੋਂ ਜਿਹੜੀਆਂ ਖਜਲਾ ਮਠਿਆਈ ਆ ਉਹ ਸਪੈਸ਼ਲ ਤੌਰ ਤੇ ਇੱਥੋਂ ਲੈ ਕੇ ਜਾਂਦਾ।
ਇਹ ਜਿਉਂਦੇ ਰਹੇ।
ਜਿਵੇਂ ਕਿ ਬਾਈ ਜੀ ਉਹਨਾਂ ਨੇ ਦੱਸਿਆ ਵੀ ਅਸੀਂ ਘਰੇ ਉਹ ਜਿਹੜੀ ਆ ਖਜਲਾ ਮਠਿਆਈ ਜਿਹਨੂੰ ਪਾਥੀ ਕਹਿੰਦੇ ਆਪਾਂ, ਉਹ ਘਰ ਨੂੰ ਲੈ ਕੇ ਜਾਵਾਂਗੇ ਜਾਂਦੇ ਹੋਏ। ਨੌਜਵਾਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਸੁਨੇਹਾ ਸੁਨੇਹਾ ਦੇਣਾ ਚਾਹੁੰਦੇ ਆ ਵੀ ਨਸ਼ੇ ਛੱਡੋ ਤੇ ਆਪਦੇ ਘਰ ਦੀਆਂ ਖੁਰਾਕਾਂ ਖਾਓ, ਵੀ ਆਪਣੇ ਜਿਹੜੇ ਬਜ਼ੁਰਗ ਆ ਸਿਹਤਾਂ ਬਣਾਓ ਜੀ, ਇਹੀ ਆ ਬਸ।
ਸਾਰੇ ਮੇਲੇ ਤੇ ਕੁੜੀਆਂ ਨਾਲ ਹੀ ਕੰਮ ਚੱਲਦਾ ਜੀ। ਹਾਂ, ਡੇਢ ਵੀ ਕੱਲ ਫੜ ਗਿਆ ਸੀ। ਜਿਹੜੇ ਲੋਕ ਇਸ ਭੁਲੇਖੇ ਦੇ ਵਿੱਚ ਨੇ ਵੀ ਲੁਧਿਆਣੇ ਸਿਰਫ ਚੌੜਾ ਬਾਜ਼ਾਰ ਆ ਜਿਹੜਾ ਲੁਧਿਆਣੇ ਹੀ ਆ, ਪਰ ਅਸੀਂ ਉਹ ਚੌੜਾ ਬਾਜ਼ਾਰ ਵੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਹੜਾ ਚੌੜਾ ਬਾਜ਼ਾਰ ਕਿਤੇ ਸਾਲ ਦੇ ਵਿੱਚ ਇੱਕ ਦੋ ਵਾਰੀ ਲੱਗਦਾ ਵਾ। ਅਸੀਂ ਪਿੰਡ ਛਪਾਰ ਗੁੱਗਾ ਮਾੜੀ ਜਗ੍ਹਾ ਤੇ ਖੜੇ ਆ ਜਿੱਥੇ ਤੁਹਾਨੂੰ ਦਿਖਾਉਂਦੇ ਆ ਉਹ ਚੌੜਾ ਬਾਜ਼ਾਰ ਜਿਹੜਾ ਕਿ ਇੱਥੇ ਕਾਫੀ ਫੇਮਸ ਆ, ਜਿੱਥੇ ਕਿ ਜਿਹੜੀਆਂ ਵੱਡੀਆਂ ਵੱਡੀਆਂ ਦੁਕਾਨਾਂ ਨੇ ਆਮ ਘਰੇਲੂ ਵਸਤਾਂ ਦੀਆਂ, ਲੇਡੀਜ਼ ਵਸਤਾਂ ਦੀਆਂ। ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਜਿਹੜਾ ਚੌੜਾ ਬਾਜ਼ਾਰ ਆ ਉਹ ਦਿਖਾਇਆ ਜਾਵੇ। ਦੇਖੋ ਤੁਸੀਂ, ਇਹ ਮੇਲੇ ਦਾ ਉਹ ਚੌੜਾ ਬਾਜ਼ਾਰ ਆ ਜਿੱਥੇ ਕਿ ਕਾਫੀ ਇਕੱਠ ਦੇਖਣ ਨੂੰ ਮਿਲਦਾ ਵਾ। ਹਰ ਇੱਕ ਕਿਸਮ ਦੀਆਂ ਇੱਥੇ ਜਿਹੜੀਆਂ ਦੁਕਾਨਾਂ ਲੱਗਦੀਆਂ ਨੇ, ਇੱਥੇ ਜਿਹੜੀ ਹਰ ਇੱਕ ਕਿਸਮ ਦੀ ਚੀਜ਼ ਮਿਲਦੀ ਆ। ਇਹ ਛਪਾਰ ਮੇਲੇ ਦਾ ਉਹ ਚੌੜਾ ਬਾਜ਼ਾਰ ਆ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ। ਇੱਧਰ ਮੈਂ ਕਹੂੰਗਾ ਕੈਮਰਾਮੈਨ ਨੂੰ ਵੀ ਇੱਧਰ ਵੀ ਨਿਗਾਹ ਮਾਰੀ ਜਾਵੇ। ਹਰ ਇੱਕ ਕਿਸਮ ਦੀ ਚੀਜ਼ ਜਿਹੜੀ ਕਿ ਲੁਧਿਆਣੇ ਚੌਰੇ ਚੌੜੇ ਬਾਜ਼ਾਰ ਦੇ ਵਿੱਚ ਪ੍ਰੋਵਾਈਡ ਕਰਾਈ ਜਾਂਦੀ ਆ, ਉਹ ਹਰ ਇੱਕ ਚੀਜ਼ ਤੁਹਾਨੂੰ ਇੱਥੇ ਮਿਲੇਗੀ, ਪਰ ਮਿਲੂਗੀ ਉੱਥੇ ਉਸ ਉਸ ਰੇਟ ਨਾਲੋਂ ਥੋੜ੍ਹੀ ਬਹੁਤੀ ਜ਼ਿਆਦਾ, ਕਿਉਂਕਿ ਮੇਲਾ ਮੇਲੇ ਦੇ ਵਿੱਚ ਇਸ ਤਰ੍ਹਾਂ ਦਾ ਚੱਲਦਾ ਹੀ ਰਹਿੰਦਾ ਵਾ। ਕਿਸੇ ਦੁਕਾਨਦਾਰ ਦੇ ਨਾਲ ਵੀ ਅਸੀਂ ਤੁਹਾਡੀ ਗੱਲ ਕਰਾਵਾਂਗੇ, ਕਿਉਂਕਿ ਅਕਸਰ ਦੇਖਿਆ ਵੀ ਇੱਥੋਂ ਬਹੁਤ ਬਹੁਤ ਜਿਹੜੀਆਂ ਕੱਢ ਹੀ ਦੇ ਇਹਨੂੰ।
ਇਹ ਨੈਸ਼ਨਲ ਹਾਈਵੇ ਬਣ ਰਿਹਾ ਜਿਹੜਾ ਜੰਮੂ ਤੋਂ ਉੱਥੇ ਤੱਕ ਆ।
ਹਾਂਜੀ ਹਾਂਜੀ।
ਇਹ ਸੌ ਫੁੱਟ ਚੌੜੀ ਹੈ। ਹਾਂ ਹਾਂ, ਸਾਰੀ ਜ਼ਮੀਨ ਇੱਥੇ ਇਹ ਗ- ਗਜ਼ ਦੇ ਵਿੱਚ ਮਿਲਦੀ ਹੈ, ਗਜ਼ਾਂ 'ਚ।